ਜਿਨ੍ਹਾਂ ਨੇ ਰੇੜੀਆਂ ਫੜੀਆਂ ਤੋਂ ਲੈ ਕੇ ਪੰਜ ਸਟਾਰ ਹੋਟਲਾਂ ਦੇ ਮਾਲਕਾਂ ਤੱਕ ਦੀਆਂ ਲੱਤਾਂ ਕੰਬਣ ਲਾਤੀਆਂ ਸੀ, ਅਫਸੋਸ ਦੀ ਗੱਲ ਹੈ, ਉਹ ਅਫਸਰ ਹੁਣ ਅਫਸਰ ਨਹੀਂ ਰਹਿਣਗੇ। ਡਾਕਟਰ ਲਖਵੀਰ ਸਿੰਘ ਆਪਣੇ ਅਹੁਦੇ ਤੋਂ ਲਾਂਭੇ ਹੁੰਦੇ ਪਏ। ਕੀ ਡਾਕਟਰ ਲਖਵੀਰ ਸਿੰਘ ਨੂੰ ਆਪਣੀ ਇਮਾਨਦਾਰੀ ਹੁਣ ਮਹਿੰਗੀ ਪੈ ਗਈ ਕਿ ਇਮਾਨਦਾਰੀ ਦੇ ਨਤੀਜਿਆਂ ਤੋਂ ਡਾਕਟਰ ਲਖਵੀਰ ਸਿੰਘ ਡਰਨ ਲੱਗ ਗਏ ਨੇ, ਜੋ ਹੁਣ ਆਪਣਾ ਅਸਤੀਫਾ ਛੱਡਣ ਨੂੰ ਤਿਆਰ ਨੇ?
ਬਹੁਤ ਸਾਰੇ ਮੇਰੇ ਸਵਾਲਾਂ ਦਾ ਜਵਾਬ ਨਾ ਮੈਂ ਸਮੇਂ ਤੇ ਛੱਡ ਦਿੰਦਾ ਔਰ ਸਮਾਂ ਦਊਗਾ ਉਹਨਾਂ ਨੂੰ। ਐਜ ਏ ਫੂਡ ਇੰਸਪੈਕਟਰ ਬੇਬਸੀ ਬਹੁਤ ਜਗ੍ਹਾ ਤੇ ਲੱਗਦੀ ਹੁੰਦੀ ਸੀ, ਮੈਂ ਤੁਹਾਡੇ ਨਾਲ ਬਹੁਤ ਵਾਰ ਸ਼ੇਅਰ ਕੀਤਾ। ਕੋਈ ਜਿਹਨੂੰ ਬੜੀ ਸਦੀਆਂ ਤੋਂ ਰਵਾਇਤੀ ਜਾਂ ਆਦਤ ਪਈ ਆ, ਜਿਹਦਾ ਧੰਦਾ ਵੀ ਉਹਦੇ ਤੇ ਹੀ ਬੇਸਡ ਹੈ, ਜਾਂ ਜਿਹਨੂੰ ਬੜੀ ਘਟੀਆ ਤਰੀਕੇ ਦਾ ਬਹੁਤ ਮੁਨਾਫਾ, ਵੱਡੀ ਮੁਨਾਫਾਖੋਰੀ ਦੇ ਚੱਕਰ 'ਚ ਪਿਆ, ਉਹ ਦੁਸ਼ਮਣ ਤਾਂ ਤੁਹਾਡਾ ਬਣਦਾ ਹੀ ਆ। ਥੋੜੇ ਦਿਨ ਠਹਿਰੋ, ਸਭ ਪਤਾ ਲੱਗ ਜਾਣਾ, ਕ੍ਰਿਸਟਲ ਕਲੀਅਰ ਹੋ ਜਾਣੀਆਂ ਗੱਲਾਂ।
ਪਹਿਲਾਂ ਤੁਹਾਡੇ ਹੱਥ ਦੇ ਵਿੱਚ ਸਰਕਾਰ ਦਾ ਡੰਡਾ ਸੀ, ਤੁਸੀਂ ਕਿਤੇ ਜਾ ਕੇ ਖੜ ਕੇ ਤੇ ਜਿਹੜਾ ਗਲਤ ਕਰ ਰਿਹਾ ਸੀ ਉਹਨੂੰ ਉਹ ਡੰਡਾ ਫੇਰ ਸਕਦੇ ਸੀ, ਪਰ ਹੁਣ ਜਦੋਂ ਤੁਸੀਂ ਇੱਥੋਂ ਲਾਂਭੇ ਹੋਗੇ ਫਿਰ ਤਾਂ ਤੁਸੀਂ ਇੱਕ ਆਮ ਇਨਸਾਨ ਬਣ ਜਾਓਗੇ।
ਤੇ ਇਹ ਬੰਦਾ ਆਪਣੇ ਨਿੱਜੀ ਹਿੱਤਾਂ ਲਈ ਆਇਆ, ਇਹਨੂੰ ਅਮੀਰ ਬਣਨ ਦੀ ਇੱਛਾ ਸੀਗੀ, ਇਹ ਫਾਰਮ ਹਾਊਸ ਬਣਾਉਣ ਲਈ ਆਇਆ। ਇਹ ਦਾਗ ਨਹੀਂ ਸਾਹਿਬ ਲੱਗਣ ਦੇਣਾ ਆਪਣੇ ਤੇ ਕਦੀ ਵੀ।
ਕਿ ਕੀ ਡਾਕਟਰ ਲਖਵੀਰ ਸਿੰਘ ਇਲੈਕਸ਼ਨ ਲੜਨ ਦੀ ਤਿਆਰੀ 'ਚ ਨੇ?
ਤੀਹ ਸਾਲ ਦੀ ਲਗਭਗ ਜੌਬ ਦੇ ਵਿੱਚੋਂ ਇੱਕ ਛੋਟਾ ਜਿਹਾ ਹਿੱਸਾ ਹੈ ਤਿੰਨ ਸਾਲ ਦਾ, ਜਿਹੜਾ ਬਾਕੀ ਜੌਬ ਆ ਛੱਬੀ ਸਤਾਈ ਸਾਲ ਦੀ ਜਿਹੜੀ ਜੌਬ ਹੈ ਉਹ ਸਾਰੀ ਫਰੋਲ ਲਓ ਤਾਂ ਸਾਡੇ ਤੁਹਾਡੇ ਕੋਲ ਹੀ ਆ। ਹੁਸ਼ਿਆਰਪੁਰ ਜ਼ਿਲ੍ਹੇ ਦੀ ਮੇਰੀ ਸਰਵਿਸ ਹੈ, ਜਿਹੜੇ ਵੀ ਬੈਨੀਫੀਸ਼ੀਅਰੀ ਰਹੇ ਆ ਉਹਨਾਂ ਤੋਂ ਵੈਰੀਫਾਈ ਕੀਤਾ ਜਾ ਸਕਦਾ ਇਸ ਬੰਦੇ ਨੇ ਕਦੀ ਮਨੀ ਦੀ ਦੌੜ, ਮਟੀਰੀਅਲਿਸਟਿਕ ਭੌਤਿਕਵਾਦੀ ਦੌੜ 'ਚ ਵੜਿਆ ਹੈ ਕਦੀ?
ਅੱਜ ਕੱਲ ਜਿਹੜੀਆਂ ਇੰਟਰਵਿਊਜ਼ ਜਾਂ ਜਿਹੜੇ ਤੁਹਾਡੇ ਬਾਰੇ ਖਬਰਾਂ ਨਸ਼ਰ ਹੋ ਰਹੀਆਂ ਨੇ, ਉਹਦੇ ਵਿੱਚ ਲਗਾਤਾਰ ਇੱਕ ਕਮੈਂਟ ਕੀਤਾ ਜਾ ਰਿਹਾ ਆ ਕਿ ਸ਼ਾਇਦ ਇਹੀ ਇੱਕ ਮੌਕਾ ਸੀ ਜਿਹਨੂੰ ਗ੍ਰਾਸਪ ਕਰਨ ਲਈ ਇਹ ਸਾਰਾ ਕੁਝ ਕੀਤਾ ਗਿਆ, ਥਾਂ ਥਾਂ ਤੇ ਜਾ ਕੇ ਰੇਡਾਂ ਮਾਰੀਆਂ ਗਈਆਂ, ਉਹ ਪਲੇਟਫਾਰਮ ਬਣਾਇਆ ਗਿਆ ਤਾਂ ਕਿ ਸਰਕਾਰ ਤੱਕ ਪਹੁੰਚ ਕੀਤੀ ਜਾ ਸਕੇ।
ਹਾਂ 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 ਬੁਰਾ ਵੀ ਕੀ ਹੈ, ਤੁਸੀਂ ਕਹੋ ਮੈਂ ਤਾਂ ਮੁਹੰਮਦ ਰਫੀ ਤੋਂ ਵੀ ਵਧੀਆ ਗਾ ਲੈਣਾ, ਮੈਂ ਕਹਿੰਦਾ ਹੋ ਹੀ ਨਹੀਂ ਸਕਦਾ ਯਾਰ, ਕਿਉਂ ਕਹੀ ਜਿੱਦ ਮੈਂ ਡਾਕਟਰ ਲਖਵੀਰ ਕਰੀ ਜਾਂਦਾ। ਉਹ ਕਵੇ ਗਾ ਕੇ ਦਿਖਾ, ਫਿਰ ਆਪਾਂ ਦੇਖ ਲੈਂਦੇ ਆ, ਸਾਰਾ ਕੁਝ ਪਤਾ ਲੱਗ ਜਾਣਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ। ਮੈਂ ਇੱਕ ਗੱਲ ਕਰਦਾ, ਜਿਹੜੇ ਬੰਦੇ ਮੇਰੇ ਤੇ ਕਮੈਂਟ ਕਰਦੇ ਹੋਣਗੇ ਕੋਈ ਵੀ, ਉਹਨਾਂ ਨੂੰ ਮੈਂ ਇੱਕ ਗੱਲ ਪੁੱਛਾਂ, ਇੱਕ ਚੀਜ਼ ਤਾਂ ਹੱਥ ਚ ਆਉਣੀ ਆ ਯਾਰ, ਉਹਦੇ ਲਾਲਚ ਚ ਕਰ ਰਿਹਾ, ਇੱਕ ਚੀਜ਼ ਤਾਂ ਮੇਰੇ ਹੱਥ ਚ ਆ, ਸਾਢੇ ਤਿੰਨ ਸਾਲ ਦੀ ਜੌਬ ਪਈ ਹੈ ਔਰ ਹੰਡਰਡ ਪਰਸੈਂਟ ਉਹਦੇ ਚ ਮੈਂ ਸਿਵਲ ਸਰਜਨ ਤਾਂ ਬਹੁਤ ਜਲਦੀ ਬਣ ਜਾਂਦਾ, ਹੋ ਸਕਦਾ ਡਾਇਰੈਕਟਰ ਵੀ ਸਰਕਾਰੀ ਦਰਬਾਰੇ ਮੈਂ ਬਣ ਜਾਂਦਾ, ਮੈਂ ਛੱਡਤਾ, ਸੈਕਰੀਫਾਈਸ ਕਰਤਾ। ਇਹ ਪੀਰੀਅਡ ਬੰਦੇ ਦੀ ਇੰਜੋਏ ਕਰਨ ਵਾਲੀ ਪੋਸਟਾਂ ਹੁੰਦੀਆਂ, ਅਫਸਰੀਆਂ ਵੱਡੀਆਂ ਹੁੰਦੀਆਂ, ਤਨਖਾਹਾਂ ਵੱਡੀਆਂ ਹੁੰਦੀਆਂ, ਟੌਰ ਟੱਪਾ ਬੜਾ ਹੁੰਦਾ, ਸਿਸਟਮ 'ਚ ਵੀ ਬੜੀ ਵੱਡੀ ਉਹਦੀ ਬਣ ਜਾਂਦੀ ਆ। ਤੇ ਇਸ ਵਿੱਚ ਤਾਂ ਲੋਕੀ ਪੱਬਾਂ ਭਾਰ ਹੋਏ ਹੁੰਦੇ ਪਏ, ਮੈਨੂੰ ਛੇ ਮਹੀਨੇ ਸਰ ਐਕਸਟੈਂਸ਼ਨ ਮਿਲ ਜਾਏ, ਸਿਫਾਰਸ਼ਾਂ ਸਫੁਰਸ਼ਾਂ ਪਾ ਕੇ ਮਹੀਨਾ ਹੀ ਮਿਲ ਜਾਏ, ਆ ਦੋ ਦੋ ਸਾਲ ਦੀ ਐਕਸਟੈਂਸ਼ਨ ਦਿੰਦੀ ਰਹੀ ਸਰਕਾਰ। ਮੈਂ ਰੁਕਾਵਟਾਂ, ਦੁੱਖ ਦਰਦ, ਮੇਰੀ ਕਹਾਣੀ ਬੜੀ ਹੋਰ ਤਰ੍ਹਾਂ ਦੀ ਹੈ, ਕਿਉਂਕਿ ਜਦੋਂ ਤੁਸੀਂ ਸਿਸਟਮ ਦੇ ਥੋੜਾ ਜਿਹਾ ਉਲਟ ਕੰਮ ਕਰਦੇ ਹੋ ਤਾਂ ਔਖਾ ਤਾਂ ਹੁੰਦਾ ਆ, ਪਰ ਮੈਨੂੰ ਇਸ ਗੱਲ ਦਾ ਦਰਦ ਜ਼ਰੂਰ ਹੁੰਦਾ ਵੀ ਜੇ ਤੁਹਾਡਾ ਲਵਾਇਆ ਬੰਦਾ ਸਮਾਜ ਲਈ, ਲੋਕਾਂ ਲਈ ਕੰਮ ਕਰਦਾ, ਇਮਾਨਦਾਰੀ ਨਾਲ ਕੰਮ ਕਰਦਾ, ਫਿਰ ਤੁਸੀਂ ਉਹਦੇ ਰਾਹ 'ਚ ਅੜਿੱਕਾ ਨਾ ਬਣਦੇ।
ਇੱਕ ਕਮੈਂਟ ਸੀ ਮੇਰੇ ਤੇ, ਕਈਆਂ ਨੇ ਕਿਹਾ ਡਰਾਮੇਬਾਜ਼। ਮੈਂ ਕਿਹਾ DHO ਸ਼ਿਪ 'ਚ ਡਰਾਮਾ ਦੇਖਿਆ ਮੇਰਾ, ਗਾਂਹ ਵੀ ਦਿਖਾਊਂਗਾ ਫਿਰ ਡਰਾਮਾ।
ਹੁਸ਼ਿਆਰਪੁਰ ਦੇ ਉਹ ਧਾਕੜ ਅਫਸਰ ਜਿਨ੍ਹਾਂ ਦਾ ਨਾਮ ਸੁਣ ਕੇ ਖਾਣੇ ਦੇ ਨਾਂ ਤੇ ਗੰਦ ਸਰਵ ਕਰਨ ਵਾਲਿਆਂ ਨੂੰ ਭਾਜੜਾਂ ਪੈ ਜਾਂਦੀਆਂ ਸੀ, ਉਹ ਅਫਸਰ ਜਿਨ੍ਹਾਂ ਨੇ ਫੂਡ ਸੇਫਟੀ ਦੇ ਮਿਆਰ ਪਹਿਲਾਂ ਨਾਲੋਂ ਇਸ ਥਾਂ ਦੇ ਉੱਤੇ ਪਹੁੰਚਾ ਦਿੱਤੇ ਕਿ ਸ਼ਾਇਦ ਕਦੀ ਪਹੁੰਚ ਨਹੀਂ ਸੀ ਸਕਦੇ, ਜਾਂ ਕਹੀਏ ਕਿ ਉਹ ਅਫਸਰ ਜਿਨ੍ਹਾਂ ਨੇ ਰੇਹੜੀਆਂ ਫੜੀਆਂ ਤੋਂ ਲੈ ਕੇ ਫਾਈਵ ਸਟਾਰ ਹੋਟਲਾਂ ਦੇ ਮਾਲਕਾਂ ਤੱਕ ਦੀਆਂ ਲੱਤਾਂ ਕੰਬਣ ਲਾਤੀਆਂ ਸੀ, ਅਫਸੋਸ ਦੀ ਗੱਲ ਹੈ ਉਹ ਅਫਸਰ ਹੁਣ ਅਫਸਰ ਨਹੀਂ ਰਹਿਣਗੇ। D H O Lakhvir Singh, doctor Lakhvir Singh ਦੀ ਗੱਲ ਕਰ ਰਹੇ ਹਾਂ। ਡਾਕਟਰ ਲਖਵੀਰ ਸਿੰਘ ਆਪਣੇ ਅਹੁਦੇ ਤੋਂ ਲਾਂਭੇ ਹੁੰਦੇ ਪਏ ਨੇ। ਇਹੋ ਜਿਹਾ ਕੀ ਹੋ ਗਿਆ ਅਚਾਨਕ? ਇੰਨਾ ਮਹੱਤਵਪੂਰਨ ਪ੍ਰੋਗਰਾਮ ਚੱਲ ਰਿਹਾ ਸੀ, ਫੂਡ ਸੇਫਟੀ ਦੇ ਮਿਆਰਾਂ ਨੂੰ ਖੰਗਾਲਿਆ ਜਾ ਰਿਹਾ ਸੀ ਔਰ ਇੱਕ ਇਹੋ ਜਿਹੀ ਛਵੀ ਡਾਕਟਰ ਸਾਹਿਬ ਬਣ ਕੇ ਸਾਹਮਣੇ ਆ ਗਏ ਸੀ ਜਿਨ੍ਹਾਂ ਨੂੰ ਰੋਕ ਸਕਣਾ ਸ਼ਾਇਦ ਨਾਮੁਮਕਿਨ ਹੋ ਗਿਆ ਸੀ। ਪਰ ਹੁਣ ਇਹੋ ਜਿਹਾ ਕੀ ਹੋ ਗਿਆ ਕਿ ਡਾਕਟਰ ਸਾਹਿਬ ਆਪ ਇਸ ਅਹੁਦੇ ਤੋਂ ਲਾਂਭੇ ਹੋ ਰਹੇ ਨੇ? ਡਾਕਟਰ ਸਾਹਿਬ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਬਹੁਤ ਸਵਾਗਤ ਹੈ, ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ।
Thank you, ਸ਼ੁਕਰੀਆ, welcome, ਤੁਸੀਂ ਵੀ ਮੇਰੇ ਕੋਲ ਆਏ ਹੋ, ਸ਼ੁਕਰੀਆ ਤੁਹਾਡਾ।
ਮੈਂ ਇੱਕ ਸਵਾਲ ਤੁਹਾਨੂੰ ਪੁੱਛਣਾ ਚਾਹੁੰਦਾ, ਬਹੁਤ ਹੀ ਜ਼ਿਆਦਾ ਡਾਇਰੈਕਟ ਸਵਾਲ ਪੁੱਛਣਾ ਚਾਹੁੰਦਾ ਡਾਕਟਰ ਸਾਹਿਬ, ਕਿ ਇੰਨੀ ਦੇਰ ਦੀ ਜਿਹੜੀ ਤੁਸੀਂ ਇਹ ਮੁਹਿੰਮ ਚਲਾਈ ਹੋਈ ਸੀ ਕਿ ਡਾਕਟਰ ਲਖਵੀਰ ਸਿੰਘ ਨੂੰ ਆਪਣੀ ਇਮਾਨਦਾਰੀ ਹੁਣ ਮਹਿੰਗੀ ਪੈ ਗਈ, ਕਿ ਇਮਾਨਦਾਰੀ ਦੇ ਨਤੀਜਿਆਂ ਤੋਂ ਡਾਕਟਰ ਲਖਵੀਰ ਸਿੰਘ ਡਰਨ ਲੱਗ ਗਏ ਨੇ ਜੋ ਹੁਣ ਆਪਣਾ ਅਸਤੀਫਾ ਛੱਡਣ ਨੂੰ ਤਿਆਰ ਨੇ?
ਦੇਖੋ, ਕਿਸੇ ਵੀ ਵਿਅਕਤੀ ਬਾਰੇ ਉਹਦੇ ਅੰਦਰ ਕੀ ਚੱਲਦਾ ਤੁਸੀਂ ਇੱਕ ਮਿੰਟ 'ਚ ਨਹੀਂ ਤੁਸੀਂ ਪਰ- ਕੋਈ ਪਰਸੈਪਸ਼ਨ ਬਣਾ ਸਕਦੇ।
ਹੂੰ ਬਿਲਕੁਲ।
ਔਰ ਖਾਸ ਕਰਕੇ ਜੇ ਤੁਹਾਨੂੰ ਲੱਗਦਾ ਕੋਈ ਬੰਦਾ ਇੰਨਾ ਅੰਦਰ ਇਨਰ ਮੋਸਟ ਸ਼ੈਲ 'ਚ ਜਾ ਕੇ ਤੇ ਜਿਹੜਾ ਬੰਦਾ ਗੰਦ ਖਿਲਾਉਂਦਾ ਜਾਂ ਗੰਦ ਪ- ਪਾਉਂਦਾ ਆ, ਉਹਦੀ ਪਰਵਾਹ ਨਹੀਂ ਕਰਦਾ ਜਾਂ ਆਪਣੀ ਫੈਮਿਲੀ ਨੂੰ ਵੀ ਐਟ ਰਿਸਕ ਰੱਖ ਕੇ ਚੱਲਦਾ, ਕੀ ਉਹ ਉਹ ਇੰਨੀ ਛੇਤੀ ਪਰੇ ਹੋ ਜਾਊਗਾ ਡਰ ਕੇ?
ਹੂੰ ਹੂੰ ਹੂੰ
ਮੈਨੂੰ ਲੱਗਦਾ ਵੀ ਇਹ ਇਦਾਂ ਦੀ ਸੋਚ ਜਿਹੜੀ ਲਿਆਉਣੀ ਆ। ਮੈਂ ਅਹ, ਸਰ ਸਾਹਿਬ ਇਹ ਕਹਿਣਾ ਚਾਹੁੰਦਾ, ਬਹੁਤ ਸਾਰੇ ਮੇਰੇ ਸਵਾਲਾਂ ਦਾ ਜਵਾਬ ਨਾ ਮੈਂ ਸਮੇਂ ਤੇ ਛੱਡ ਦਿੰਦਾ ਔਰ ਸਮਾਂ ਦਊਗਾ ਉਹਨਾਂ ਨੂੰ ਵੀ ਅਹ, ਜਿਹੜਾ ਤੁਸੀਂ ਕਦੇ ਵੀ ਦੇਖੋ, ਕਈ ਵਾਰੀ ਤੁਸੀਂ ਕੋਈ ਚੀਜ਼ ਹੈ ਨਾ, ਤੁਸੀਂ ਘਰ 'ਚ ਮਾਂ- ਅ, ਸਾਡੀ ਭੈਣ ਜਾਂ ਕੋਈ ਹੋਰ ਹੀ ਬਾਹਰ ਦੁੱਧ ਲੈਣ ਜਾਂਦੀ ਆ, ਉਹਦੀ ਬਾਲਟੀ ਵਿੱਚ ਕੋਈ ਚੀਜ਼ ਪਈ ਹੁੰਦੀ ਹੈ ਤੇ ਉਹ ਕਹਿੰਦਾ ਨਹੀਂ ਪਹਿਲਾਂ ਪਹਿਲਾਂ ਡੋਲ ਆ, ਖਾਲੀ ਕਰ ਬਾਲਟੀ, ਫੇਰ ਕੁਝ ਹੋਰ ਪਾਵਾਂ, ਦੁੱਧ ਤਾਂ ਹੀ ਪਾਊਗਾ। ਤੇ ਮੈਂ ਇਦਾਂ ਸਮਝਦਾ ਕਿ ਜਦੋਂ ਮੇਰੇ ਮਨ 'ਚ ਕੋਈ ਵੱਡਾ ਹੈਗਾ ਵੀ ਮੈਂ ਵੱਡਾ ਕੁਝ ਕਰ ਪਾਵਾਂ, ਕਿਉਂਕਿ ਮੈਨੂੰ ਜਿੱਦਾਂ ਮੈਨੂੰ ਐਜ ਏ ਫੂਡ ਇੰਸਪੈਕਟਰ ਬੇਬਸੀ ਬਹੁਤ ਜਗ੍ਹਾ ਤੇ ਲੱਗਦੀ ਹੁੰਦੀ ਸੀ, ਮੈਂ ਤੁਹਾਡੇ ਨਾਲ ਬਹੁਤ ਵਾਰ ਸ਼ੇਅਰ ਕੀਤਾ। ਉਹ ਮੈਨੂੰ ਲੱਗਦਾ ਸੀ ਕਦੋਂ ਮੈਂ DHO ਬਣੂੰਗਾ ਤਾਂ ਫਿਰ ਮੈਂ ਇਹ ਵੀ ਮੇਰੇ ਤੋਂ ਰੈਸਟ੍ਰਿਕਸ਼ਨਸ, ਲਿਮਿਟੇਸ਼ਨਸ ਪਰੇ ਹੋ ਜਾਣਗੀਆਂ। ਉਦੋਂ ਸੀਮਾਵਾਂ ਹੁੰਦੀਆਂ ਬੰਦੇ ਦੀਆਂ, ਤੇ ਉਹ ਦਿਨ ਆ ਗਿਆ, ਮੈਂ ਬਤੌਰ DHO ਆ ਗਿਆ ਔਰ DHO ਵੀ ਮੈਂ ਕਰ ਲਈ ਤਿੰਨ ਸਾਲ, ਸਾਢੇ ਤਿੰਨ ਸਾਲ ਪਹਿਲਾਂ ਪ੍ਰਮੋਟ ਹੋਇਆ ਸੀ ਮੈਂ।
ਮੈਂ ਉਹ ਵੀ ਕਰ ਲਿਆ। ਔਰ ਜਿੱਥੇ ਜਿੱਥੇ ਵੀ ਮੇਰਾ ਸਾਰਾ ਤੀਹ ਸਾਲ ਦੀ ਜੌਬ ਵਿੱਚ ਜਿਹੜਾ ਜਿਹੜਾ ਵੀ ਪੀਰੀਅਡ ਮੈਂ ਜਿੱਥੇ ਲਗਭਗ ਬਿਤਾਇਆ ਜਿੰਨਾ ਵੀ, ਉਹ ਮੇਰਾ ਬਹੁਤ ਵੱਡਾ ਪੈਰਾਮੀਟਰ ਆ ਮੈਨੂੰ ਦਰਸਾਉਣ ਵਾਸਤੇ, ਉਹ 'ਚੋਂ ਮੇਰਾ ਰਿਫਲੈਕਟ ਹੋ ਜਾਂਦਾ ਸਭ ਕੁਝ। ਅੱਜ ਜੇ ਆਇਆ ਤਾਂ ਇਹ ਮੈਂ ਜੇ ਇਹਨੂੰ ਛੱਡ ਰਿਹਾ ਤਾਂ ਮੈਂ ਕਿਸੇ ਵੱਡੇ ਨੋਬਲੈਸਟ ਕਾਜ਼ ਵਾਸਤੇ ਆ ਰਿਹਾ। ਮੈਂ ਕੋਈ ਇਹਨੂੰ ਤਿਆਗਣਾ ਜਿਹੜਾ ਸੀਗਾ, ਇਹ ਕੋਈ ਇਦਾਂ ਨਹੀਂ ਸੀਗਾ ਤੇ ਕੋਈ ਡਰ ਕਰਕੇ। ਇਹ ਕਿਹੜੀਆਂ ਗੱਲਾਂ ਹੋਈਆਂ ਡਰ ਕਰਕੇ? ਮੈਂ ਇਹ ਇਹ ਜਦੋਂ ਕੋਈ ਤੁਸੀਂ ਖਰਾ ਕੰਮ ਕਰਦੇ ਹੋ, ਇੱਕ ਬੰਦਾ ਜਿਹੜਾ ਕੋਈ ਜਿਹਨੂੰ ਬੜੀ ਸਦੀਆਂ ਤੋਂ ਰਵਾਇਤੀ ਜਾਂ ਆਦਤ ਪਈ ਆ, ਜਿਹਦਾ ਧੰਦਾ ਵੀ ਉਹਦੇ ਤੇ ਹੀ ਬੇਸਡ ਹੈ, ਜਾਂ ਜਿਹਨੂੰ ਬੜੀ ਘਟੀਆ ਤਰੀਕੇ ਦਾ ਬਹੁਤ ਮੁਨਾਫਾ, ਵੱਡੀ ਮੁਨਾਫਾਖੋਰੀ ਦੇ ਚੱਕਰ 'ਚ ਪਿਆ, ਉਹ ਦੁਸ਼ਮਣ ਤਾਂ ਤੁਹਾਡਾ ਬਣਦਾ ਹੀ ਆ।
ਹੂੰ ਹੂੰ ਹੂੰ
ਪਰ ਮੈਨੂੰ ਲੱਗਦਾ ਵੀ ਮੈਂ ਇਹਨਾਂ ਚੀਜ਼ਾਂ ਨੂੰ ਨਹੀਂ ਕਦੇ ਪਰਵਾਹ ਪਰਵੂ ਕੀਤੀ ਸਾਹਿਬ। ਇਹ ਇਹ ਤਾਂ ਗੱਲਾਂ ਹੀ ਬਹੁਤ ਛੋਟੀਆਂ। ਅੱਛਾ, ਹੁਣ ਮੈਂ ਖੋਲ ਦਊਂਗਾ ਰਾਜ ਇਹਦੇ ਟਾਰਗੇਟ ਥੋੜਾ। ਬਾਕੀ ਮੈਂ ਤੁਹਾਨੂੰ ਕਹਿਣਾ, ਥੋੜੇ ਦਿਨ ਠਹਿਰੋ, ਸਭ ਪਤਾ ਲੱਗ ਜਾਣਾ, ਕ੍ਰਿਸਟਲ ਕਲੀਅਰ ਹੋ ਜਾਣੀਆਂ ਗੱਲਾਂ। ਹਾਂ, ਜੋ ਮੇਰੇ ਮਨ ਚ ਆ, ਵਾਹਿਗੁਰੂ ਮੇਰਾ ਸਾਥ ਦਵੇ, ਅਕਾਲ ਪੁਰਖ, ਤੇ ਪੰਜਾਬ ਦਾ, ਪੰਜਾਬੀਆਂ ਦਾ, ਇਹ ਭਾਰਤ ਵਰਸ਼ ਦਾ ਪਿਆਰ ਜਿੱਦਾਂ ਮਿਲਦਾ ਇਹ ਜਾਰੀ ਰਹੇ। ਉਹਦੇ ਤੋਂ ਹੀ ਨਿਕਲਿਆ ਸਭ ਕੁਝ ਇਹ ਵੀ ਹੁਣ ਜੋ ਹੋ ਰਿਹਾ।
ਡਾਕਟਰ ਸਾਹਿਬ, ਪਹਿਲਾਂ ਤੁਹਾਡੇ ਹੱਥ ਦੇ ਵਿੱਚ ਸਰਕਾਰ ਦਾ ਡੰਡਾ ਸੀ, ਤੁਸੀਂ ਕਿਤੇ ਜਾ ਕੇ ਖੜ ਕੇ ਤੇ ਜਿਹੜਾ ਗਲਤ ਕਰ ਰਿਹਾ ਸੀ ਉਹਨੂੰ ਉਹ ਡੰਡਾ ਫੇਰ ਸਕਦੇ ਸੀ, ਪਰ ਹੁਣ ਜਦੋਂ ਤੁਸੀਂ ਇੱਥੋਂ ਲਾਂਭੇ ਹੋਗੇ ਫਿਰ ਤਾਂ ਤੁਸੀਂ ਇੱਕ ਆਮ ਇਨਸਾਨ ਬਣ ਜਾਓਗੇ, ਫਿਰ ਤੁਹਾਡਾ ਕੋਈ ਹੱਕ ਹੀ ਨਹੀਂ ਰਹੇਗਾ ਉੱਥੇ ਜਾ ਕੇ ਕਰਨ ਦਾ।
ਆਮ ਇਨਸਾਨ ਜਿਹੜਾ ਨਾ ਥੋੜੇ ਜਿਹੇ ਸਮੇਂ ਲਈ ਤੁਹਾਨੂੰ ਲੱਗੂਗਾ, ਉਸ ਤੋਂ ਬਾਅਦ ਉਹ ਫਿਰ ਕੋਈ ਵੱਡੇ ਸਰਕਾਰੀ ਤੰਤਰ ਵਿੱਚ ਹੋਏਗਾ।
ਹੂੰ
ਇਹ ਮੈਂ ਹੋਪ ਕਰਦਾ। ਸੁਪਨੇ ਲੈਣੇ ਹਰ ਇੱਕ ਨੂੰ ਆਦਤ ਹੈ, ਉਹ ਲੈਣੇ ਵੀ ਚਾਹੀਦੇ, ਤੁਹਾਨੂੰ ਵੀ ਲੈਣੇ ਚਾਹੀਦੇ। ਮੇਰਾ ਵੀ ਸੁਪਨਾ ਹੈ।
ਇਸ ਮੁਕਾਮ ਤੋਂ, ਬਿਲਕੁਲ, ਇਸ ਮੁਕਾਮ ਤੋਂ ਜਿੱਥੇ ਤੁਸੀਂ ਹੁਣ ਸੀਗੇ, ਇਸ ਮੁਕਾਮ ਤੋਂ ਤਹਾਂ ਤਾਂ ਸਰਕਾਰ ਹੀ ਹੈ। ਕੀ ਕੀ ਡਾਕਟਰ ਲਖਵੀਰ ਸਿੰਘ ਹੁਣ ਸਰਕਾਰ ਤੱਕ ਜਾਣ ਦੀ ਪਹੁੰਚ ਕਰਨ ਲਈ ਬੈਠੇ?
ਮੈਂ ਸੰਭਾਵਨਾ ਨਹੀਂ ਰੱਦ ਕਰਦਾ, ਪੋਸੀਬਿਲਿਟੀ ਰੂਲ ਆਊਟ ਨਹੀਂ ਕਰਦਾ, ਪਰ ਮੰਤਵ ਸਿਰਫ ਇਹ ਆ ਵੀ ਲੋਕਾਂ ਦੀ ਸੇਵਾ ਕਰਨੀ।
ਹੂੰ ਮੈਂ ਹੋਰ ਮੈਂ ਹੋਰ ਜ਼ਿਆਦਾ ਐਲੈਬੋਰੇਟ ਕਰ ਦਿੰਦਾ, ਸੌਖਾ ਕਰ ਦਿੰਦਾ ਇਸ ਸਵਾਲ ਨੂੰ ਕਿ ਕੀ ਡਾਕਟਰ ਲਖਵੀਰ ਸਿੰਘ ਇਲੈਕਸ਼ਨ ਲੜਨ ਦੀ ਤਿਆਰੀ 'ਚ ਨੇ?
ਜੇ ਲੋਕ ਮੌਕਾ ਦੇਣਗੇ, ਕਿਉਂਕਿ ਇਹ ਐਕਸਕਲੂਸਿਵਲੀ ਲੋਕਾਂ ਦੀ ਕਿਰਪਾ ਦਾ ਰਸਤਾ ਆ।
ਹੂੰ
ਤੁਸੀਂ ਕੋਈ ਵੀ ਦੇਖੋ, ਕੋਈ ਐਮਬੀਬੀਐਸ ਐਮਡੀ ਕਰਕੇ ਨਹੀਂ ਐਮਐਲਏ ਮੰਤਰੀ ਬਣਦੇ ਜਾਂ ਐਮਐਲਏ ਜਾਂ ਐਮਪੀ ਬਣਦੇ, ਉਹ ਲੋਕਾਂ ਦੀ ਕਿਰਪਾ ਹੁੰਦੀ, ਲੋਕੀ ਮਤਲਬ ਕਹਿੰਦੇ ਵਿਸ਼ਵਾਸ ਭਰੋਸਾ ਪ੍ਰਗਟ ਕਰਦੇ ਆ ਤਾਂ ਉਹ ਆ ਜਾਂਦਾ। ਜੇ ਲੋਕੀ ਮੇਰੇ 'ਚ ਭਰੋਸਾ ਪ੍ਰਗਟ ਕਰਨਗੇ, ਜਿੱਦਾਂ ਪਹਿਲਾਂ ਵੀ ਕੀਤਾ ਉਹਨਾਂ ਨੇ ਬਹੁਤ ਜ਼ਿਆਦਾ, ਤੇ ਤੇ ਜੇ ਇੱਦਾਂ ਮੇਰੇ 'ਚ ਆਸ ਰੱਖਣਗੇ ਤਾਂ ਮੈਂ ਕਰੂੰਗਾ, ਨਹੀਂ ਤਾਂ ਮੇਰੇ ਕੋਲ ਤੋਰੀ ਫੁਲਕਾ ਦਾਲ ਫੁਲਕੇ ਜੋਗਾ ਤਾਂ ਜੁਗਾੜ ਹੈਗਾ ਹੀ ਆ, ਨਹੀਂ ਤਾਂ ਫਿਰ ਮੈਂ ਕੋਈ ਐਨਜੀਓ ਇਹੋ ਜਿਹੀ ਦੇਖੂੰਗਾ ਜਿਹੜੀਆਂ ਬਹੁਤ, ਤੁਹਾਨੂੰ ਵੀ ਪਤਾ, ਜਿਹੜੀਆਂ ਬਹੁਤ ਐਕਸਟਰੀਮ ਤੇ ਜਾ ਕੇ ਸੇਵਾ ਕਰਦੀਆਂ, ਉਹ ਜੁਆਇਨ ਕਰੂੰਗਾ। ਮਕਸਦ ਮੈਂ ਆਪਣੇ ਤੇ ਇਹ ਦਾਗ ਨਹੀਂ ਸਾਹਿਬ ਲੱਗਣ ਦੇਣਾ ਆਪਣੇ ਤੇ ਕਦੀ ਵੀ ਭਈ ਇਹ ਬੰਦਾ ਆਪਣੇ ਨਿੱਜੀ ਹਿੱਤਾਂ ਲਈ ਆਇਆ, ਇਹਨੂੰ ਅਮੀਰ ਬਣਨ ਦੀ ਇੱਛਾ ਸੀਗੀ, ਇਹ ਫਾਰਮ ਹਾਊਸ ਬਣਾਉਣ ਲਈ ਆਇਆ, ਇਹ ਇਹ ਕੁਛ ਇਹਦਾ ਵੀ ਬੜਬੜੀਆਂ ਗੱਡੀਆਂ ਜਿਨ੍ਹਾਂ ਦੇ ਨਾਮ ਵੀ ਨਹੀਂ ਮੈਨੂੰ ਤਾਂ ਆਉਂਦੇ, ਵੀ ਉਹ ਉਧਰ ਨੂੰ ਤੁਰ ਪਿਆ, ਇਹ ਟਰੈਕ ਇਹਦਾ ਇੱਧਰ ਸੀਗਾ, ਡਾਈਵਰਟ ਹੋ ਗਿਆ, ਇਹ ਨਹੀਂ ਮਿਲੂਗਾ ਕਦੀ। ਹਾਂ।
ਅੱਛਾ, ਮੈਂ ਉਹੀ ਗੱਲ ਪੁੱਛਣੀ ਚਾਹੁੰਦਾ, ਨਿੱਜੀ ਹਿੱਤਾਂ ਦੀ ਤੁਸੀਂ ਗੱਲ ਕਰ ਹੀ ਲਈ ਹੈ, ਤੇ ਅੱਜ ਕੱਲ ਜਿਹੜੀਆਂ ਇੰਟਰਵਿਊਜ਼ ਜਾਂ ਜਿਹੜੇ ਤੁਹਾਡੇ ਬਾਰੇ ਖਬਰਾਂ ਨਸ਼ਰ ਹੋ ਰਹੀਆਂ ਨੇ, ਉਹਦੇ ਵਿੱਚ ਲਗਾਤਾਰ ਇੱਕ ਕਮੈਂਟ ਕੀਤਾ ਜਾ ਰਿਹਾ ਆ ਕਿ ਸ਼ਾਇਦ ਇਹੀ ਇੱਕ ਮੌਕਾ ਸੀ ਜਿਹਨੂੰ ਗ੍ਰਾਸਪ ਕਰਨ ਲਈ ਇਹ ਸਾਰਾ ਕੁਝ ਕੀਤਾ ਗਿਆ, ਥਾਂ ਥਾਂ ਤੇ ਜਾ ਕੇ ਰੇਡਾਂ ਮਾਰੀਆਂ ਗਈਆਂ, ਉਹ ਪਲੇਟਫਾਰਮ ਬਣਾਇਆ ਗਿਆ ਤਾਂ ਕਿ ਸਰਕਾਰ ਤੱਕ ਪਹੁੰਚ ਕੀਤੀ ਜਾ ਸਕੇ।
ਹਾਂ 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 ਬੁਰਾ ਵੀ ਕੀ ਹੈ, ਬੁਰਾ ਵੀ ਕੀ ਹੈ? ਬੁਰਾ ਤਾਂ ਇਸ ਗੱਲ 'ਚ ਆ ਨਾ ਵੀ ਜੇ ਕੋਈ ਵੱਡਾ ਮੁਕਾਮ ਹਾਸਲ ਕਰ ਲੈਣਾ, ਇਹਦੇ ਇਹਨੂੰ ਇਹਨੂੰ ਇਨਕੈਸ਼ ਕਰਕੇ ਹੀ ਕਰ ਲਵਾਂ, ਉੱਥੇ ਜਾ ਕੇ ਫੇਰ ਮੇਰੇ ਪੁੱਠੇ ਕੰਮ ਸ਼ੁਰੂ ਹੋ ਜਾਣ, ਕਰਤੂਤਾਂ ਮਾੜੀਆਂ ਸ਼ੁਰੂ ਹੋ ਜਾਣ, ਫੇਰ ਮਾੜਾ ਆ। ਜੇ ਮੈਂ ਰਸਤਾ ਇਹੀ ਰੱਖਦਾ, ਲੋਕਾਂ ਦੀ ਸੇਵਾ ਇਦਾਂ ਹੀ ਜਾਰੀ ਰੱਖਦਾ, ਤਾਂ ਲੋਕਾਂ ਨੂੰ ਲੱਗਦਾ, ਲੋਕੀ ਹੋ ਸਕਦਾ ਇਹਦੇ ਤੋਂ ਹਜ਼ਾਰਾਂ ਗੁਣਾ ਮੈਨੂੰ ਪਿਆਰ ਦੇਣ ਲੱਗ ਪੈਣ ਵੀ ਯਾਰ ਲੋਕ, ਅਸੀਂ ਸੋਚਿਆ ਤਾਂ ਕੁਝ ਹੋਰ ਸੀ ਇਸ ਵਿਅਕਤੀ ਬਾਰੇ, ਇਹ ਤਾਂ ਯਾਰ ਇਦਾਂ ਹੀ ਹੁੰਦਾ ਦੁਨੀਆ 'ਚ। ਦੁਨੀਆ ਕਈ ਵਾਰੀ ਕਿਸੇ ਬੰਦੇ ਬਾਰੇ ਇਦਾਂ ਬਣਾ ਲੈਂਦੀ ਆ, ਪਰ ਦੂਜੇ ਦਿਨ ਆਪਣੇ ਵਾਲ ਪੁੱਟਣ ਲੱਗ ਪੈਂਦੀ ਵੀ ਯਾਰ ਗਲਤ ਸੋਚਿਆ ਸੀ। ਆਪਣੇ ਆਪ ਨੂੰ ਉਹ ਮਾਫ ਵੀ ਨਹੀਂ ਕਰਦੇ ਕਈ ਵਾਰੀ। ਮੈਂ ਮੈਨੂੰ ਇਦਾਂ ਲੱਗਦਾ ਵੀ ਯਾਰ ਇਹ ਕੀ ਗੱਲਾਂ ਹੋਈਆਂ। ਮੰਨ ਲਓ ਵੀ ਮੈਂ ਔਰ ਔਰ ਸਾਹਿਬ ਆ ਜਿਹੜੀ ਜੌਬ ਕੀਤੀ DHO ਦੀ, ਇਹ ਤਾਂ ਇੱਕ ਛੋਟਾ ਜਿਹਾ ਯਾਰ ਪਾਰਟ ਹੈ। ਤੀਹ ਸਾਲ ਦੀ ਲਗਭਗ ਜੌਬ ਦੇ ਵਿੱਚੋਂ ਇੱਕ ਛੋਟਾ ਜਿਹਾ ਹਿੱਸਾ ਹੈ ਤਿੰਨ ਸਾਲ ਦਾ। ਜਿਹੜਾ ਬਾਕੀ ਜੌਬ ਆ, ਛੱਬੀ ਸਤਾਈ ਸਾਲ ਦੀ ਜਿਹੜੀ ਜੌਬ ਹੈ, ਉਹ ਸਾਰੀ ਫਰੋਲ ਲਓ ਤਾਂ ਸਾਡੇ ਤੁਹਾਡੇ ਕੋਲ ਹੀ ਆ। ਹੁਸ਼ਿਆਰਪੁਰ ਜ਼ਿਲ੍ਹੇ ਦੀ ਮੇਰੀ ਸਰਵਿਸ ਹੈ। ਜਿਹੜੇ ਵੀ ਬੈਨੀਫੀਸ਼ੀਅਰੀ ਰਹੇ ਆ, ਉਹਨਾਂ ਤੋਂ ਵੈਰੀਫਾਈ ਕੀਤਾ ਜਾ ਸਕਦਾ ਇਸ ਬੰਦੇ ਨੇ ਕਦੀ ਮਨੀ ਦੀ ਦੌੜ, ਮਟੀਰੀਅਲਿਸਟਿਕ ਭੌਤਿਕਵਾਦੀ ਦੌੜ 'ਚ ਵੜਿਆ ਹੈ ਕਦੀ? ਜਿੱਦਾਂ ਅੱਜ ਕੱਲ ਹਰ ਬੰਦਾ ਹੀ ਵੜੀ ਜਾਂਦਾ। ਸੰਤ ਜਿਹੜੇ ਹੋਰ ਵੀ ਸੰਤ ਕਈ, ਉਹ ਵੀ ਨਹੀਂ ਬਚੇ ਹੋਏ ਇਸ ਦੌੜ 'ਚੋਂ ਤਾਂ। ਤੇ ਜੇ ਮੈਂ ਨਹੀਂ ਹੈਗਾ ਤੇ ਕੋਈ ਤਾਂ ਰੱਬ ਦੀ ਮਿਹਰ, ਬਖਸ਼ਿਸ਼, ਕਿਰਪਾ ਹੈਗੀ ਆ ਮੇਰੇ ਤੇ ਵਿਸ਼ੇਸ਼, ਤਾਂ ਉਹਨੂੰ ਰੂਲ ਆਊਟ ਨਹੀਂ ਉਹਨਾਂ ਨੂੰ ਕਰਨਾ ਚਾਹੀਦਾ ਕਿਸੇ ਨੂੰ। ਔਰ ਮੈਂ ਇੱਕ ਗੱਲ ਜ਼ਰੂਰ ਕਹਿਣਾ, ਤੁਸੀਂ ਕਿਤੇ ਵੀ ਦੇਖੋ, ਆਪਾਂ ਇੱਕ ਬੈਨੀਫਿਟ ਆਫ ਡਾਊਟ ਦਿੰਨੇ ਆ, ਹਨਾ? ਤੁਸੀਂ ਮੈਨੂੰ ਹਜ਼ਾਰ ਵਾਰ ਯਾਰ ਸਫਾਈ ਦਿੰਨੀ ਦੇਈ ਜਾਂਦੇ ਕਿਸੇ ਗੱਲ ਦੀ, ਮੈਂ ਕਹਿੰਦਾ ਮੈਂ ਤਾਂ ਮੰਨਦਾ ਨਹੀਂ, ਮੈਂ ਤਾਂ ਮੰਨਦਾ ਨਹੀਂ, ਤੂੰ ਨਾ ਮੰਨ, ਉੱਥੇ ਤੇਰੇ ਮੰਨਣਾ ਹੀ ਕਰਨਾ। ਇਹ ਤੋਂ ਬੈਟਰ ਇਹ ਨਹੀਂ ਮੈਂ ਤੁਹਾਨੂੰ ਕਹਾਂ ਵੀ ਚੱਲ ਫਿਰ ਕਰਕੇ ਦਿਖਾ। ਤੁਸੀਂ ਕਹੋ ਮੈਂ ਤਾਂ ਮੁਹੰਮਦ ਰਫੀ ਤੋਂ ਵੀ ਵਧੀਆ ਗਾ ਲੈਣਾ, ਤੁਸੀਂ ਕਹੋ, ਮੈਂ ਕਹਿੰਦਾ ਹੋ ਹੀ ਨਹੀਂ ਸਕਦਾ ਯਾਰ, ਕਿਉਂ ਕਿ ਜਿੱਦ ਮੈਂ ਡਾਕਟਰ ਲਖਵੀਰ ਕਰੀ ਜਾਂਦਾ, ਉਹ ਕਵੇ ਗਾ ਕੇ ਦਿਖਾ, ਫਿਰ ਆਪਾਂ ਦੇਖ ਲੈਂਦੇ ਆ, ਸਾਰਾ ਕੁਝ ਪਤਾ ਲੱਗਣਾ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਣਾ। ਮੈਨੂੰ ਬੈਨੀਫਿਟ ਆਫ ਡਾਊਟ ਤਾਂ ਦੇਣ, ਕਿਉਂ ਨਹੀਂ ਦੇ ਸਕਦੇ? ਜੇ ਉਸ ਤੋਂ ਬਾਅਦ ਤੁਸੀਂ ਅੱਗੇ ਵੀ ਯਾਰ ਬਥੇਰੇ ਤਜਰਬੇ ਕਰ ਹੀ ਲਏ ਆ, ਫਿਰ ਇੱਕ ਤਜਰਬਾ ਸਾਡੇ ਤੇ ਵੀ ਕਰਕੇ ਦੇਖ ਲਿਓ ਫਿਰ। ਹਾਂ।
ਅੱਛਾ, ਇੱਕ ਡਿਸਕਸ਼ਨ ਹੋਰ ਚੱਲਦੀ ਪਈ ਹੈ, ਮੈਂ ਉਹਦਾ ਵੀ ਜਵਾਬ ਚਾਹੁੰਦਾ ਆ। ਹੁਣ ਹਰ ਕੋਈ ਇਹ ਜਾਣਨ ਨੂੰ ਉਤਸੁਕ ਹੈਗਾ ਹੈ ਕਿ ਡਾਕਟਰ ਸਾਹਿਬ ਕਿਹੜੀ ਪਾਰਟੀ ਦਾ ਪੱਲਾ ਫੜਨਗੇ, ਝਾੜੂ ਹੱਥ 'ਚ ਫੜਨਗੇ ਜਾਂ ਫਿਰ ਹੁਣ ਚਿੱਕੜ ਦੇ ਵਿੱਚ ਕਮਲ ਉਗਾਉਣਗੇ?
ਦੇਖੋ, ਇਹ ਪਹਿਲਾਂ ਤਾਂ ਮੈਂ ਤੁਹਾਨੂੰ ਬਾਰ-ਬਾਰ ਇੱਕ ਗੱਲ ਕਹਿਣਾ, ਸਟਰੀਮ ਜਿਹੜੀ ਆ ਨਾ, ਉਹ ਜਿੱਦਾਂ ਤੁਸੀਂ ਆਏ ਆ, ਕਿਸੇ ਗੱਡੀ 'ਚ ਆਏ ਆ, ਚਲੋ ਕੋਈ ਹੋਰ ਆਏਗਾ, ਉਹਨੂੰ ਬੱਸ, ਬਾਈ ਏਅਰ ਵੀ ਜਾਂਦੇ ਆ, ਮੋਡ ਆਫ ਟਰਾਂਸਪੋਰਟ ਹੈ, ਪਰ ਹਰ ਬੰਦਾ ਇਹ ਤਾਂ ਚਾਹੁੰਦਾ ਹੈ ਨਾ ਮੈਂ ਉਸ ਫਲਾਈਟ ਉਹ ਲਵਾਂ ਜਿਹੜੀ ਪਹੁੰਚ ਸੁੱਖੀ ਸਾਂਦੀ ਮੈਨੂੰ ਪਹੁੰਚਾ ਦੇਵੇ, ਮੇਰੇ ਏਮ ਤੱਕ ਪਹੁੰਚਾ ਦੇਵੇ ਜਾਂ ਡੈਸਟੀਨੇਸ਼ਨ ਤੱਕ। ਤਾਂ ਮੇਰੀ ਵੀ ਇੱਛਾ ਹੈ ਵੀ ਮੇਰਾ ਜਿਹੜਾ ਨੋਬਲੈਸਟ ਕਾਜ਼ ਹੈ, ਜਿਹਦੇ ਜਿਹੜਾ ਮੈਂ ਮੋਟਿਵ ਲੈ ਕੇ ਤੁਰਿਆ ਹਾਂ, ਜਿਹੜਾ ਜਿਹਦੇ ਖਾਤਰ ਮੈਂ ਸਭ ਕੁਝ ਯਾਰ ਸੈਕਰੀਫਾਈਸ ਕਰ ਰਿਹਾ। ਮੈਂ ਹੁਣ ਥੋੜੀ ਸੈਕਰੀਫਾਈਸ ਦੀ ਗੱਲ ਵੀ ਤੁਹਾਡੇ ਨਾਲ ਕਰਨੀ ਆ। ਥੋੜਾ ਜਿਹਾ ਗਣਿਤ ਮੇਰਾ ਇੰਨਾ ਮਾੜਾ ਨਹੀਂ ਹੈਗਾ। ਮੈਂ ਇੱਕ ਗੱਲ ਕਰਦਾ, ਜਿਹੜੇ ਬੰਦੇ ਮੇਰੇ ਤੇ ਕਮੈਂਟ ਕਰਦੇ ਹੋਣਗੇ ਕੋਈ ਵੀ, ਉਹਨਾਂ ਨੂੰ ਮੈਂ ਇੱਕ ਗੱਲ ਪੁੱਛਾਂ, ਇੱਕ ਚੀਜ਼ ਤਾਂ ਹੱਥ ਚ ਆਉਣੀ ਆ ਯਾਰ, ਤੁਸੀਂ ਕਹਿੰਦੇ ਹੋਵੋਗੇ ਵੀ ਉੱਧਰ ਜਾ ਰਿਹਾ, ਉਹਦੇ ਲਾਲਚ ਚ ਕਰ ਰਿਹਾ। ਇੱਕ ਚੀਜ਼ ਤਾਂ ਮੇਰੇ ਹੱਥ 'ਚ ਆ। ਦੱਸੋ ਨਾ ਤੁਸੀਂ, ਸਾਢੇ ਤਿੰਨ ਸਾਲ ਦੀ ਜੌਬ ਪਈ ਹੈ ਔਰ ਸੌ ਪਰਸੈਂਟ ਉਹਦੇ ਚ ਮੈਂ ਸਿਵਲ ਸਰਜਨ ਤਾਂ ਬਹੁਤ ਜਲਦੀ ਬਣ ਜਾਂਦਾ, ਹੋ ਸਕਦਾ ਡਾਇਰੈਕਟਰ ਵੀ ਸਰਕਾਰ ਸਰਕਾਰੀ ਦਰਬਾਰੇ ਮੈਂ ਬਣ ਜਾਂਦਾ। ਮੈਂ ਛੱਡਤਾ, ਸੈਕਰੀਫਾਈਸ ਕਰਤਾ। ਤਨਖਾਹ ਸੀ ਤਿੰਨ ਲੱਖ ਤੋਂ ਉੱਪਰ ਸੀਗੀ, ਹੁਣ ਪੈਨਸ਼ਨ ਜਿਹੜੀ ਇੱਕ ਲੱਖ ਛੇ ਹਜ਼ਾਰ ਪੁੱਛਿਆ ਸੀ ਕਿੰਨੀ ਕੁ ਰਹਿ ਜਾਊਗੀ, ਇੰਨੀ ਕੁ ਰਹਿ ਜਾਊਗੀ। ਤਾਂ ਖਰਚੇ ਤਾਂ ਹਰ ਇੱਕ ਦੇ ਹੀ ਅੱਕੇ ਦਾ। ਔਰ ਮੈਂ ਇਹ ਗੱਲ ਕਹਿਣਾ, ਕੋਈ ਕੋਈ ਲਿਆਓ ਜਿਹੜੇ ਜਿਹੜੇ ਜਿੱਦਾਂ ਦਾ ਸਿਸਟਮ ਹੈ ਉਹਦੇ ਵਿੱਚ ਤੁਸੀਂ ਦੇਖਿਓ ਤੁਸੀਂ ਵੀ ਜਿਹੜੀ ਇਹ ਇਹ ਹੁੰਦੀ ਨਾ ਡਾਕਟਰਾਂ ਦੀ ਲਾਈਫ 'ਚ ਪੱਚੀ ਕੁ ਸਾਲ ਬਾਅਦ ਪਹਿਲੀ ਪ੍ਰਮੋਸ਼ਨ ਹੁੰਦੀ ਹੈ, ਪੱਚੀ ਕੁ ਸਾਲ ਬਾਅਦ। ਇਹਦਾ ਮਤਲਬ ਵੀ ਜਿਹੜੇ ਉਹਦਾ ਪੀਕ ਦਾ ਪੀਰੀਅਡ ਹੁੰਦਾ ਲਾਸਟ ਸੱਤ ਅੱਠ ਸਾਲ ਹੁੰਦਾ, ਲਾਸਟ ਸੱਤ ਅੱਠ ਸਾਲ, ਇਹ ਤੋਂ ਜ਼ਿਆਦਾ ਨਹੀਂ ਹੁੰਦਾ। ਜੇ ਸੱਤ ਅੱਠ ਸਾਲ ਲਾਸਟ ਵਿੱਚੋਂ ਸਵਾ ਤਿੰਨ ਸਾਲ ਇਹ ਨਿਕਲ ਗਏ, ਚਾਰ ਕੁ ਸਾਲ ਹੋਰ ਰਹਿ ਗਏ, ਚਾਰ ਜਿੰਨੇ ਰਹਿ ਗਏ ਆ, ਇਹ ਪੀਰੀਅਡ ਬੰਦੇ ਦੀ ਇੰਜੋਏ ਕਰਨ ਵਾਲੀ ਪੋਸਟਾਂ ਹੁੰਦੀਆਂ, ਅਫਸਰੀਆਂ ਵੱਡੀਆਂ ਹੁੰਦੀਆਂ, ਤਨਖਾਹਾਂ ਵੱਡੀਆਂ ਹੁੰਦੀਆਂ, ਟੌਰ ਟੱਪਾ ਬੜਾ ਹੁੰਦਾ ਹਨਾ, ਸਿਸਟਮ 'ਚ ਵੀ ਬੜੀ ਵੱਡੀ ਉਹਦੀ ਬਣ ਜਾਂਦੀ ਆ। ਤੇ ਇਸ ਵਿੱਚ ਤਾਂ ਲੋਕੀ ਪੱਬਾਂ ਭਾਰ ਹੋਏ ਹੁੰਦੇ ਪਏ ਮੈਨੂੰ ਛੇ ਮਹੀਨੇ ਸਰ ਐਕਸਟੈਂਸ਼ਨ ਮਿਲ ਜਾਏ, ਸਿਫਾਰਸ਼ਾਂ ਸਫੁਰਸ਼ਾਂ ਪਾ ਕੇ ਮਹੀਨਾ ਹੀ ਮਿਲ ਜਾਏ। ਆ ਦੋ ਦੋ ਸਾਲ ਦੀ ਐਕਸਟੈਂਸ਼ਨ ਦਿੰਦੀ ਰਹੀ ਸਰਕਾਰ, ਲੋਕੀ ਮੈਂ ਕਹਿੰਦਾ ਡਿੱਗ ਡਿੱਗ ਕੇ ਵੀ ਲੈਂਦੇ ਸੀਗੇ, ਲੰਮੇ ਪੈ ਪੈ ਲੈਂਦੇ ਸੀ ਵੀ ਮਿਲ ਜਾਵੇ। ਮਤਲਬ ਅਸੀਂ ਯਾਰ ਸਾਨੂੰ ਤਾਂ ਕੋਈ ਕਹਿੰਦੇ ਸਾਨੂੰ ਕੋਈ ਪ੍ਰੈਸ਼ਰ ਥੋੜਾ ਪਾਇਆ ਸੀ ਵੀ ਛੱਡੋ, ਅਸੀਂ ਛੱਡ ਰਹੇ ਹਾਂ। ਚਲੋ ਮੰਨ ਲਓ ਵੀ ਮੈਨੂੰ ਮੈਨੂੰ ਕੋਈ ਕਵੇ ਵੀ ਡਰ ਡਰ ਲੱਗਦਾ ਸੀ, ਤਾਂ ਹੋਰ ਪੋਸਟਾਂ ਬਥੇਰੀਆਂ ਮੈਂ DHO ਛੱਡ ਕੇ ਚੱਲ ਜਾਂਦਾ ਜਿਹੜੀਆਂ ਡਰ ਵਾਲੀਆਂ ਹੈ ਹੀ ਨਹੀਂ ਗੀਆਂ, ਉੱਥੇ ਵੀ ਸੇਵਾ ਕਰ ਸਕਦਾ। ਮੇਰਾ ਟੀਚਾ ਵੱਡਾ ਆ, ਟਾਰਗੇਟ ਵੱਡਾ ਆ, ਕਿਉਂਕਿ ਇਸ ਪੀਰੀਅਡ ਵਿੱਚ ਮੈਂ ਲੋਕਾਂ ਦਾ ਦਰਦ ਬਹੁਤ ਪਛਾਣਿਆ, ਮੇਰੀ ਸੀਮਾਵਾਂ ਬਹੁਤ ਥੋੜੀਆਂ ਸੀਗੀਆਂ। ਜੇ ਗੱਲ ਕੋਈ ਮੈਨੂੰ ਕਹਿੰਦਾ ਬਠਿੰਡੇ ਆ ਜਾਓ, ਤੁਸੀਂ ਵੀ ਕਹਿੰਦੇ ਜਲੰਧਰ ਆ ਜਾਓ, ਫਲਾਣੇ ਆ ਜਾਓ, ਨਹੀਂ ਜਾ ਸਕਦਾ ਯਾਰ ਮੈਂ ਆਪਣੀ ਮੇਰੀ ਗੱਡੀ ਉਹ ਜੂਦ ਨਹੀਂ ਪਾਰ ਕਰ ਸਕਦੀ, ਬਾਉਂਡਰੀ ਜੁਰਿਡਿਕਸ਼ਨ ਆ ਮੇਰੀ। ਮੈਂ ਕਹਿੰਦਾ ਜੁਰਿਡਿਕਸ਼ਨ ਲਿਮਟਾਂ ਸਭ ਲੱਥ ਜਾਣ ਮੇਰੀਆਂ, ਔਰ ਮੈਨੂੰ ਜਦੋਂ ਕਹਿਣ ਲੋਕ ਇੱਥੇ ਵੀ ਆਓ ਸਾਡਾ ਦਰਦ ਸੁਣੋ, ਮੈਂ ਚੱਲ ਜਾਵਾਂ ਉੱਥੇ, ਕਿਉਂਕਿ ਮੇਰਾ ਸਾਰਾ ਭਾਰਤ ਆਪਣਾ, ਮਾਨਵਤਾ ਮੇਰਾ ਧਰਮ ਹੈ, ਉਹਨੂੰ ਹੀ ਮੈਂ ਮੁੱਖ ਰੱਖੂੰਗਾ। ਨਹੀਂ ਲੱਗੂਗਾ ਤੁਹਾਨੂੰ ਕਦੀ ਵੀ ਕੋਈ ਹੋਰ ਇੰਟਰਸਟ ਲਈ ਬੰਦਾ ਲੜਾਈ ਲੜਦਾ, ਇਹ ਸਿਰਫ ਮੁਖੌਟਾ ਪਾ ਕੇ ਆਇਆ ਸੀ ਥੋੜੇ ਚਿਰ ਲਈ ਸਾਡੇ 'ਚ, ਇਦਾਂ ਨਹੀਂ ਲੱਗੂਗਾ। ਹਾਂ।
ਅੱਛਾ, ਬਿਲਕੁਲ ਇਹ ਚੀਜ਼ ਇਸੇ ਚੀਜ਼ ਦੀ ਆਸ ਵੀ ਕਰਦੇ ਆ, ਪਰ ਹੁਣ ਇੱਥੇ ਦੋ ਸਵਾਲ ਮੇਰੇ ਇਸ ਤਰ੍ਹਾਂ ਦੇ ਨੇ ਜਿਹਦੇ ਉੱਤੇ ਤੁਹਾਡਾ ਮੈਂ ਵਿਊ ਚਾਹੁੰਦਾ ਆ। ਤੁਸੀਂ ਇੱਕ ਬਦਲ ਲੈ ਕੇ ਆਏ, ਤੁਸੀਂ ਇੱਕ ਇਹੋ ਜਿਹਾ ਬਦਲ ਲੈ ਕੇ ਆਏ ਜਿੰਨੇ ਪ੍ਰਸ਼ਾਸਨ ਦੇ ਅੰਦਰ ਚੱਲਦੀ ਸਾਰੀ ਚੀਜ਼ਾਂ ਬਦਲ ਕੇ ਰੱਖ ਦਿੱਤੀਆਂ, ਉਲਟ ਕੇ ਰੱਖ ਦਿੱਤੀਆਂ। ਹੁਣ ਇੱਕ ਸਰਕਾਰ ਆਈ, ਬਦਲਦੀ ਸਰਕਾਰ, aam aadmi party ਦੀ ਸਰਕਾਰ। ਤੁਸੀਂ ਵੀ ਇੱਕ ਅਫਸਰ ਹੋਣ ਦੇ ਨਾਲ ਨਾਲ ਇੱਕ ਆਮ ਇਨਸਾਨ ਵੀ ਹੋ, ਤੁਸੀਂ ਵੀ ਵਿਚਰਦੇ ਹੋ, ਤੁਸੀਂ ਉਸ ਸਰਕਾਰ ਦੇ ਕੰਮਕਾਰ ਨੂੰ ਹੁਣ ਤੱਕ ਕਿਸ ਤਰ੍ਹਾਂ ਦੇਖਿਆ, ਜੇ ਤੁਸੀਂ ਦੱਸ ਸਕਦੇ?
ਮੈਂ ਇੰਨਾ ਕੁ ਜ਼ਰੂਰ ਕਹਿਣਾ, ਕਿਉਂਕਿ ਜਿਹੜੀ ਮੈਂ ਬਦਲੀਆਂ ਦੇ ਵਿੱਚੋਂ ਬਹੁਤ ਗੁਜ਼ਰਿਆ, ਮੈਂ ਰੁਕਾਵਟਾਂ, ਦੁੱਖ ਦਰਦ, ਮੇਰੀ ਕਹਾਣੀ ਬੜੀ ਹੋਰ ਤਰ੍ਹਾਂ ਦੀ ਹੈ। ਤੇ ਕਿਉਂਕਿ ਜਦੋਂ ਤੁਸੀਂ ਸਿਸਟਮ ਦੇ ਥੋੜਾ ਜਿਹਾ ਉਲਟ ਕੰਮ ਕਰਦੇ ਹੋ ਜਾਂ ਇੱਕ ਬਣੀ ਹੋਈ ਪਿਰਤਾਂ ਪਿਰਤ ਪਈ ਹੁੰਦੀ ਆ ਸਿਸਟਮ ਆ ਨਾ, ਹੁਣ ਮੈਂ ਉਹਦੇ ਬਾਰੇ ਤਾਂ ਜੌਬ ਛੱਡਣ ਤੋਂ ਬਾਅਦ ਵੀ ਕਈ ਕੁਝ ਕਹਿ ਸਕਦਾ, ਮਗਰ ਉਹ ਸਿਸਟਮ ਜਿਹਦੇ ਤੋਂ ਤੁਸੀਂ ਉਹ ਤੋਂ ਟੁੱਟ ਕੇ ਕੰਮ ਕਰਦੇ ਹੋ ਤਾਂ ਔਖਾ ਤਾਂ ਹੁੰਦਾ ਆ। ਮਤਲਬ ਨਹੀਂ, ਮੈਂ ਦੱਸਣ ਲੱਗਾ, ਮੈਂ ਉੱਤਰ ਦੇਣਾ ਤੁਹਾਡੀ ਗੱਲ ਦਾ।
ਇਸ ਵਾਰ ਵੀ ਔਖਾ ਹੋਇਆ?
ਜਿਹੜੀ ਪਿਛਲੀ, ਮੈਂ ਇਹ ਕਹਿਣਾ ਚਾਹੁੰਦਾ ਵੀ ਪਿਛਲੀ ਸਰਕਾਰ, ਇਹ ਸਰਕਾਰ ਨੂੰ ਬਣੀ ਨੂੰ ਡੇਢ ਕੁ ਦੋ ਸਾਲ ਹੋ ਗਏ ਹਨ, ਇੰਨਾ ਟੈਨਿਓਰ ਹੋ ਗਿਆ। ਪਿਛਲੀ ਸਰਕਾਰ ਦਾ ਜਿਹੜਾ ਸੀ ਉਦੋਂ ਮਤਲਬ ਪਰੇਸ਼ਾਨੀਆਂ ਆਈਆਂ ਬਹੁਤ ਜ਼ਿਆਦਾ, ਬਹੁਤ ਦੁੱਖ ਹੀ ਬਹੁਤ ਹੋਏ ਆ ਬਹੁਤ, ਪਰ ਇਸ ਸਰਕਾਰ 'ਚ ਜੇ ਕੁਝ ਐਦਾਂ ਦੇ ਸਰਕਾਰ ਰਿਸਪੌਂਸੀਬਲ ਨਹੀਂ ਸੀ, ਉਹਦੇ 'ਚ ਅਨਫੇਵਰੇਬਲ ਸਰਕਮਸਟੈਂਸਸ ਬਣ ਗਏ, ਮੇਰੀ ਬਦਲੀ ਦੂਰ ਹੋ ਗਈ DHO ਸ਼ਿਪ ਤੋਂ। ਸਰਕਾਰ ਨੇ ਮੈਨੂੰ ਉਹ ਤੋਂ ਪਹਿਲਾਂ ਸਿਵਲ ਸਰਜਨ ਲਾਇਆ, ਮੇਰੀ ਮੇਰੀ ਦੇਖ ਕੇ ਇਮਾਨਦਾਰੀ ਨੂੰ ਜਾਂ ਮੇਰੀ ਕਾਬਲੀਅਤ ਨੂੰ ਦੇਖ ਕੇ ਮੈਨੂੰ ਲਾਇਆ ਸਿਵਲ ਸਰਜਨ। ਮੈਂ ਮਾੜਾ ਕਿਵੇਂ ਕਹਿ ਦੇਵਾਂ, ਐਵੇਂ ਥੈਂਕਲੈਸ ਨਹੀਂ ਨਾ ਹੋਣਾ ਚਾਹੀਦਾ। ਭਾਈ ਗੁਰਦਾਸ ਜੀ ਵੀ ਕਹਿੰਦੇ ਆ ਵੀ ਧਰਤੀ ਜਿਹੜੀ ਆ ਡੱਬ, ਜਿਹੜੇ ਜੰਗਲ ਆ ਉਹਦਾ ਭਾਰ ਸਹਿ ਲੈਂਦੀ, ਪਰਬਤਾਂ ਦਾ ਸਹਿ ਲੈਂਦੀ ਆ, ਜਿਹੜੇ ਏਡੇ ਏਡੇ ਉੱਚੇ ਆ ਗੜਗੜ ਵਹਾਂਦੇ ਦਰਿਆ ਆ ਉਹਨਾਂ ਦਾ ਭਾਰ ਸਹਿ ਲੈਂਦੀ ਆ, ਪਰ ਕਿਸੇ ਕਿਰਤਘਣ ਦਾ ਭਾਰ ਧਰਤੀ ਨਹੀਂ ਕਹਿੰਦੇ ਚੁੱਕ ਸਕਦੀ। ਮੈਂ ਕਿਰਤਘਣ ਨਹੀਂ ਬਣਨਾ, ਮੈਨੂੰ ਜੇ ਕਿਸੇ ਨੇ ਵੀ ਲਵਾਇਆ ਮੈਂ ਥੈਂਕਫੁਲ ਆ, ਪਰ ਮੈਨੂੰ ਇਸ ਗੱਲ ਦਾ ਦਰਦ ਜ਼ਰੂਰ ਹੁੰਦਾ ਵੀ ਜੇ ਤੁਹਾਡਾ ਲਵਾਇਆ ਬੰਦਾ ਸਮਾਜ ਲਈ, ਲੋਕਾਂ ਲਈ ਕੰਮ ਕਰਦਾ, ਇਮਾਨਦਾਰੀ ਨਾਲ ਕੰਮ ਕਰਦਾ, ਫਿਰ ਤੁਸੀਂ ਉਹਦੇ ਰਾਹ 'ਚ ਅੜਿੱਕਾ ਨਾ ਬਣਦੇ। ਇਹ ਇੱਥੇ ਇੱਕ ਗਿਲਾ ਰਹਿ ਜਾਂਦਾ। ਫਿਰ ਜਿਹੜੀ ਸਰਕਾਰ ਆ, ਫਿਰ ਮੈਨੂੰ ਇਦਾਂ ਲੱਗਦਾ ਵੀ ਇਹਦੇ 'ਚ ਮੈਂ ਪੀਰੀਅਡ ਡੇਢ ਦੋ ਸਾਲ ਦਾ ਤਾਂ ਹੋ ਹੀ ਗਿਆ, ਇਹਨਾਂ ਨੇ ਜੇ ਮੇਰਾ ਥੋੜਾ ਜਿਹਾ ਡਿਸਲੋਕੇਟ ਹੋਇਆ ਫਿਰ ਮੈਨੂੰ ਲਿਆ ਕੇ ਲਾਤਾ, ਮਤਲਬ ਫਿਰ ਮੈਨੂੰ ਨਹੀਂ ਤਾਂ ਬੰਦਾ। ਔਰ ਇਹਦੇ ਵਿੱਚ ਮੀਡੀਆ 'ਚ ਵੀ ਬੜਾ ਸਾਰਾ ਕੁਝ ਚੱਲਿਆ, ਕੰਮ ਪਹਿਲਾਂ ਵੀ ਕੀਤੇ, ਪਰ ਇਹਦੇ 'ਚ ਮੈਂ ਸੋਚਦਾ ਜੇ ਰਵੱਈਆ ਮਾੜਾ ਹੁੰਦਾ ਤਾਂ ਫਿਰ ਤਾਂ ਮੇਰੀਆਂ ਬਦਲੀਆਂ ਕਈ ਹੋ ਜਾਣੀਆਂ ਸੀ, ਮੈਂ ਇੰਨਾ ਚਿਰ ਕੰਮ ਹੀ ਨਹੀਂ ਸੀ ਕਰ ਸਕਣਾ। ਮੈਂ ਪੋਜ਼ਿਟਿਵ ਪੱਖ ਜਿਹੜਾ ਜਿਹੜਾ ਜਿੱਥੇ ਹੈਗਾ ਉਹਨੂੰ ਜ਼ਰੂਰ ਕਹਿਣਾ, ਪਰ ਮੈਂ ਇੰਨਾ ਜ਼ਰੂਰ ਕਹਿਣਾ, ਉਹ ਸ਼ਾਇਦ ਬਾਅਦ ਚ ਆਨਸਰ ਹੋਰ ਥੋੜਾ ਖੁੱਲ੍ਹ ਕੇ ਦੇ ਦਊਂਗਾ, ਅਜੇ ਥੋੜਾ ਜਿਹਾ ਨਹੀਂ ਦਿੰਦਾ, ਪਰ ਮੈਂ ਇੰਨਾ ਜ਼ਰੂਰ ਕਹਿਣਾ ਵੀ ਜਿਹੜਾ ਲੋਕਾਂ ਦੀਆਂ ਐਕਸਪੈਕਟੇਸ਼ਨ, ਮੈਂ ਨਾ ਇੱਕ ਸਰਕਾਰ ਸੀਐਮ ਜਿਹੜੇ ਬਣੇ, ਜਦੋਂ ਆਹ ਬਣੇ ਮੈਂਡੇਟ ਲੋਕਾਂ ਨੇ ਬਹੁਤ ਦਿੱਤਾ, ਤਾਂ ਉਹਨਾਂ ਦਾ ਮੈਨੂੰ ਇੱਕ ਸਟੇਟਮੈਂਟ ਯਾਦ ਆਈ ਸੀ, ਕਹਿੰਦੇ ਲੋਗੋਂ ਕਾ ਇਹ ਇਤਨਾ ਬੜਾ ਮੈਂਡੇਟ ਜੋ ਦਿਆ ਹੈ, ਬਾਨਵੇਂ ਸੀਟਾਂ ਪੰਜਾਬ 'ਚ ਜਿੱਤੀਆਂ, ਤੇ ਮੈਂ ਤਾਂ ਇਹ ਇਤਨਾ ਬੜਾ ਲੋਗੋਂ ਕਾ ਜੋ ਮੈਂਡੇਟ ਹੈ ਉਸਕੋ ਦੇਖ ਕਰ ਡਰ ਗਿਆ ਹੂੰ। ਮਤਲਬ ਅੰਦਰੋਂ ਬੰਦੇ ਨੂੰ ਇਹ ਲੱਗਣ ਲੱਗ ਪੈਂਦਾ ਵੀ ਲੋਕੀ ਤੁਹਾਡੇ 'ਚ ਨਾ ਜਦੋਂ ਬਹੁਤ ਵੱਡਾ ਭਰੋਸਾ ਰੱਖਦੇ ਆ, ਜਿੱਦਾਂ ਹੁਣ ਮੰਨ ਲਓ ਵੀ ਮੈਂ ਮੇਰੇ 'ਚ ਹੀ ਰੱਖ ਦੇਣ ਕੱਲ੍ਹ ਨੂੰ, ਤਾਂ ਮੈਨੂੰ ਲੱਗਦਾ ਵੀ ਮੇਰੇ ਲਈ ਉਹ ਬੜਾ, ਮੈਨੂੰ ਉਹ ਮਜਬੂਰ ਵੀ ਕਰੂਗਾ, ਮੈਨੂੰ ਜਿੰਦਾ ਰੱਖੂ ਮੇਰੀ ਜ਼ਮੀਰ ਨੂੰ, ਤੇ ਮੈਨੂੰ ਇਦਾਂ ਕਾਇਮ ਰੱਖੂਗਾ ਵੀ ਲੋਕਾਂ ਦਾ ਭਰੋਸਾ ਨਾ ਟੁੱਟੇ ਕਿਸੇ ਹਾਲਤ 'ਚ ਵੀ। ਲੋਕੀ ਨਹੀਂ ਤਾਂ ਕਹਿਣਗੇ ਯਾਰ ਉਹ ਦੇਖੀ ਇੱਕ ਫਿਲਮ ਜਿਹਦੇ 'ਚ ਸ਼ਾਇਦ ਰਾਮ ਤੇਰੀ ਗੰਗਾ ਮੈਲੀ ਸੀਗੀ, ਉਹ ਵਿਚਾਰੀ ਜਿੱਥੇ ਜਾਂਦੀ ਉਹਦੇ ਨਾਲ ਧੋਖਾ ਹੀ ਹੋ ਜਾਂਦਾ, ਉਹ ਜਿਹੜੀ ਉਹ ਫਿਲਮ ਦੀ ਹੀਰੋਇਨ ਸੀ। ਮਤਲਬ ਫਿਰ ਬੰਦਾ ਕਿੱਥੇ ਜਾਊਗਾ, ਕਹੂਗਾ ਯਾਰ ਜਿਹੜੇ ਬੰਦਿਆਂ ਦੀ ਰਾਖੀ ਕਰਨੀ ਸੀ, ਜਿਨ੍ਹਾਂ ਨੇ ਮੈਨੂੰ ਬਚਾਉਣਾ ਸੀ, ਉਹ ਉਹਨਾਂ ਨੇ ਵੀ ਮੇਰਾ ਉਹੀ ਹਸ਼ਰ ਕੀਤਾ। ਫਿਰ ਬੰਦੇ ਕਹਿਣਗੇ ਯਾਰ ਆਹ ਆਇਆ ਸੀ ਇੱਕ, ਇਹ ਤੇ ਮਾੜੀ ਜਿਹੀ ਆਸ ਸੀ, ਇਹਨੇ ਵੀ ਯਾਰ ਕੀ ਕੀਤਾ ਮੇਰੇ ਵਰਗੇ ਤੇ। ਮੈਨੂੰ ਇਹ ਚਿੰਤਾ ਰਹੂਗੀ, ਮੈਨੂੰ ਇਹ ਫਿਕਰ ਰਹੂ, ਕਿਉਂਕਿ ਮੇਰੀ ਜਿਹੜੀ ਸਿਰਜਣਾ ਹੋ ਰਹੀ ਹੈ ਨਾ, ਨਵੇਂ ਨਵਾਂ ਜੋ ਮੈਂ ਜਿੱਧਰ ਟਰੈਕ ਤੇ ਵੀ ਜਾਣ ਦਾ ਸੋਚਦਾ, ਉਹ ਚੋਂ ਹੋਈ ਆ। ਉਹ ਸਾਰੇ ਦਰਦਾਂ ਚੋਂ, ਉਹ ਲੋਕਾਂ ਦੀਆਂ ਪਰੇਸ਼ਾਨੀਆਂ, ਜੇ ਲੋਕਾਂ ਨੂੰ ਲੱਗਦਾ ਸੀ ਵੀ ਇੱਥੇ ਮੈਂ ਲੋਕਾਂ ਲਈ ਬੈਟਰ ਕਰ ਸਕਦਾ, ਪਰ ਮੈਂ ਹੈਲਪਲੈਸ ਹੋ ਗਿਆ, ਮੈਂ ਜੂਹ ਨਹੀਂ ਪਾਰ, ਆਪਣੀ ਜ਼ਿਲ੍ਹਾ ਨਹੀਂ ਪਾਰ ਕਰ ਸਕਦਾ, ਫਿਰ ਮੈਂ ਕਹੂੰਗਾ ਮੈਂ ਆਊਂਗਾ ਤੁਹਾਡੇ, ਮੈਂ ਕਰੂੰਗਾ, ਤੁਹਾਡੀ ਸੁਣਵਾਈ ਕਰੂੰਗਾ। ਔਰ ਮੈਂ ਚਾਹੂੰਗਾ ਭਈ ਇਹ ਤਾਂ ਕੋਈ ਸ਼ੱਕ ਨਹੀਂ ਸਾਹਿਬ, ਆਪਣੇ ਪਿੰਡ ਡੱਫਰ ਨਾਲ ਡਾਢਾ ਪਿਆਰ ਹੈ, ਜਿੱਥੇ ਮੈਂ ਧਰਤੀ ਤੇ ਜੰਮਿਆ, ਗਰੀਬੀ ਦੇ ਮਾੜੇ ਦਿਨ ਦੇਖੇ ਆ। ਜ਼ਿਲ੍ਹਾ ਹੁਸ਼ਿਆਰਪੁਰ ਨਾਲ ਬਹੁਤ ਪਿਆਰ ਆ, ਗੜ੍ਹਦੀ ਵਾਲਾ ਮੇਰਾ ਹਲਕਾ ਜਿੱਥੇ ਮੈਂ ਪੜ੍ਹਿਆ, ਸਾਰੇ ਨਾਲ ਬਹੁਤ ਪਿਆਰ ਆ। ਪਰ ਮੈਂ ਚਾਹੂੰਗਾ ਵੀ ਜਿਹੜੇ ਹੋਰ ਵੀ ਪੰਜਾਬ ਆ ਸਾਰਾ, ਉਹ ਵੀ ਮੇਰਾ ਆਪਣਾ ਹੈ। ਜਿੱਥੇ ਮੈਨੂੰ ਲੱਗੂਗਾ ਨਾ ਮੈਂ ਉਹਨਾਂ ਲੋਕਾਂ ਦੀ ਵੀ ਸਾਰ ਲਵਾਂ, ਮੈਂ ਪਿੱਛੇ ਨਹੀਂ ਹਟੂੰਗਾ, ਉਹਨਾਂ ਲਈ ਵੀ ਸਮਾਂ ਆਪਣਾ ਕੱਢੂੰਗਾ, ਉਹਨਾਂ ਨੂੰ ਵੀ ਟਾਈਮ ਡਿਵੋਟ ਕਰੂੰਗਾ। ਹੈ ਤਾਂ ਮੇਰੇ ਹੀ ਆ ਨਾ ਉਹ ਵੀ ਆਪਣੇ। ਮੈਂ ਵੱਡਾ ਦੇਸ਼ ਦਾ ਟਾਰਗੇਟ ਜੇ ਨਾ ਵੀ ਅਜੇ ਰੱਖ ਸਕਾਂ, ਮੈਂ ਪੰਜਾਬ ਨੂੰ ਤਾਂ ਜ਼ਰੂਰ ਕੁਛ ਕਰੂੰਗਾ ਇਸ ਪੰਜਾਬ ਲਈ, ਕਿਉਂਕਿ ਮੇਰੀ ਸਿਰਜਣਾ ਹੀ, ਨਿਰਮਾਣ ਹੀ ਇਸ ਚੀਜ਼ ਚੋਂ ਹੋਇਆ ਵੀ ਮੈਂ ਪੰਜਾਬ ਲਈ ਕੁਛ ਕਰਨਾ ਆ, ਮੈਂ ਪਰਪਸ ਲਈ ਆਇਆ। ਜੇ ਮੈਂ ਇਸ ਪਰਪਸ ਤੋਂ ਡੈਵੀਏਟ ਹੋ ਗਿਆ ਨਾ, ਤੇ ਸ਼ਾਇਦ ਮੈਂ ਲੋਕੀ ਤਾਂ ਮੈਨੂੰ ਭਾਵੇਂ ਮਾਫ ਕਰ ਦੇਣਗੇ, ਮੈਂ ਆਪਣੇ ਆਪ ਨੂੰ ਖੁਦ ਨਹੀਂ ਮਾਫ ਕਦੀ ਕਰ ਸਕੂੰਗਾ। ਮੈਂ ਤੁਹਾਨੂੰ ਇੰਨਾ ਜ਼ਰੂਰ ਕਹਿ ਦਿੰਦਾ ਹਾਂ।
ਅੱਛਾ, ਚਲੋ ਇਹ ਇੱਕ ਗੱਲ ਅਲੱਗਾ ਰੱਖਦੇ ਹਾਂ ਤੇ ਦੂਜੀ ਗੱਲ ਜਿਹੜੀ ਸ਼ੁਰੂ ਕਰਨ ਲੱਗਾ ਮੈਂ, ਭਾਵੇਂ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਗੱਲ ਦੱਸ ਦਿਓ ਜਿਹੜੀ ਤੁਸੀਂ ਦੱਸਣਾ ਚਾਹੁੰਦੇ ਹੋ ਜਨਤਕ ਤੌਰ ਦੇ ਉੱਤੇ, ਸਾਨੂੰ ਇੰਤਜ਼ਾਰ ਵੀ ਪੂਰਾ ਆ, ਪਰ ਨਾਲੋਂ ਨਾਲ ਚਰਚਾਵਾਂ ਹੋਰ ਵੀ ਨੇ, ਨਾਲੋਂ ਨਾਲ ਤੁਹਾਡੀਆਂ ਤਸਵੀਰਾਂ aam aadmi party ਦੇ ਲੀਡਰਾਂ ਦੇ ਨਾਲ ਵੀ ਨਸ਼ਰ ਹੋ ਰਹੀਆਂ ਨੇ। ਲੋਕਾਂ ਦੇ ਵਿੱਚ ਉਤਸੁਕਤਾ ਜਿਹੜੀ ਹੈ ਨਾ ਹੁਣ ਉੱਤਰ ਦੇਣ ਲੱਗ ਗਈ ਆਪੋ ਆਪ।
ਮੈਂ ਇੱਕ ਚੀਜ਼ ਤੁਹਾਨੂੰ ਕਹਿਣਾ, ਤੁਹਾਨੂੰ ਸਾਹਿਬ ਇਸ ਚੀਜ਼ ਦਾ ਪ੍ਰਾਊਡ ਫੀਲ ਹੋਊ ਮੇਰੀ ਇਹ ਗੱਲ ਤੁਹਾਡੇ ਚੈਨਲ ਤੋਂ ਜਦੋਂ ਜਾਣੀ, ਤੁਸੀਂ ਮੇਰੀ ਗੱਲ ਇਹ ਕਵਰ ਕਰੋਗੇ ਵਿੱਚ, ਉਹ ਇਹ ਵੀ ਮੈਂ ਉਹ ਪਰਸਨ ਹੈ, ਜਦੋਂ ਮੈਂ ਸਿਵਲ ਸਰਜਨ ਲੱਗਿਆ, ਲਾਇਆ ਮੈਨੂੰ ਇਸੇ ਸਰਕਾਰ ਨੇ ਹੀ ਲਾਉਣਾ ਸੀ, ਬਟ ਮੈਨੂੰ ਦੂਜੀਆਂ ਜਿਹੜੀਆਂ ਆਪੋਜੀਸ਼ਨ ਸਰਕਾਰਾਂ ਆ, ਸਭ ਤੋਂ ਜ਼ਿਆਦਾ ਬੁਕੇਟ ਲੈ ਕੇ ਉਹ ਮੇਰੇ ਲਈ ਆਈਆਂ, ਮਤਲਬ ਤਾਂਤਾ ਹੀ ਲੱਗਾ ਰਿਹਾ। ਤੁਸੀਂ ਯਕੀਨ ਮੰਨਿਓ, ਰੋਜ਼ ਟੇਬਲ ਐਡਾ ਖਾਲੀ ਕਰਾਈਦਾ ਸੀ ਬੁੱਕਿਆਂ ਨਾਲ, ਐਦਾਂ ਬੁਕੇਟਸ ਇੰਨੇ ਆਉਂਦੇ ਸੀਗੇ। ਮੈਂ ਇੱਕ ਗੱਲ ਕਰਦਾ, ਮੈਂ ਇਹਨਾਂ ਚੀਜ਼ਾਂ ਤੋਂ ਉੱਪਰ ਹਾਂ। ਮੈਨੂੰ ਲੱਗਦਾ ਹੁੰਦਾ, ਚਾਹੇ ਕਈ ਵਾਰੀ ਮੈਂ ਗੱਲ ਸੁਣਦਾ, ਇੱਕ ਵਾਰੀ ਮੈਂ ਮੰਤਰੀ ਸਾਹਿਬ ਮੈਨੂੰ ਕਹਿੰਦੇ, ਮੈਂ ਕੰਮ ਲੈ ਕੇ ਗਿਆ, ਮੇਰੇ ਬਹੁਤ ਪਿਆਰ ਵੀ ਸੀਗਾ, ਮੈਨੂੰ ਕਹਿੰਦੇ ਉਹ ਡਾਕਟਰ ਸਾਹਿਬ ਇਹ ਕੰਮ ਅੰਮ੍ਰਿਤਸਰ ਦਾ ਹੈ, ਜ਼ਿਲ੍ਹੇ ਦਾ। ਮੈਂ ਕਿਹਾ ਮੰਤਰੀ ਤਾਂ ਤੁਸੀਂ ਕੈਬਨਿਟ ਦੇ ਆ, ਪੰਜਾਬ ਦੇ ਆ, ਤੇ ਅੰਮ੍ਰਿਤਸਰ ਵਾਲਾ ਕਿਉਂ ਨਹੀਂ? ਪਰ ਮੈਂ ਕਿਹਾ ਮੋਰ ਓਵਰ ਮੈਂ ਤਾਂ ਤੁਹਾਡਾ ਪਿਆਰ ਤੁਹਾਨੂੰ ਕਰਦਾ ਹੀ ਆ, ਤੁਸੀਂ ਮੇਰੇ ਕਰਕੇ ਅੰਮ੍ਰਿਤਸਰ ਦੇ ਦਾ ਕੰਮ ਕਰ ਦਿੱਤਾ, ਉਹ ਉਹ ਮੈਨੂੰ ਪਿਆਰ ਕਰਦਾ, ਤੁਸੀਂ ਮੇਰੇ ਕਰਕੇ ਕਰ ਦੋ, ਚਲੋ ਇਨਡਾਇਰੈਕਟਲੀ ਉਹਦੀ, ਡਾਇਰੈਕਟਲੀ ਨਹੀਂ ਵੀ ਉਹਦੀ ਮਦਦ ਕਰੇ। ਸੋ ਮੈਨੂੰ ਇਦਾਂ ਲੱਗਦਾ ਇਹਨਾਂ ਸੋਚਾਂ ਚੋਂ ਬਹੁਤ ਬਾਹਰ ਆਉਣਾ ਚਾਹੀਦਾ, ਮੋਟਿਵ ਵੱਡੇ ਰੱਖਣੇ ਚਾਹੀਦੇ ਆ। ਔਰ ਮੈਂ ਬਹੁਤ ਕਈ ਅੱਛੇ ਲੀਡਰ ਵੀ ਦੇਖਦਾ, ਜਦੋਂ ਮੈਂ ਉਹਨਾਂ ਨੂੰ ਦੇਖਦਾ, ਉਹ ਤੁਸੀਂ ਦੇਖਿਓ ਕਦੀ ਵੀ ਨਾ ਬੇਕਾਰ ਦੀ ਡਿਸਕਸ਼ਨ ਡਿਬੇਟ ਨਹੀਂ ਕਰਦੇ, ਐਵੇਂ ਵੇਸਟੇਜ ਆਫ ਟਾਈਮ ਨਹੀਂ ਉਹਨਾਂ ਕੋਲ ਹੁੰਦਾ। ਕਈ ਤਾਂ ਜਿਹੜੇ ਇਦਾਂ ਲੱਗਦਾ ਵੀ ਯਾਰ ਐਡੇ ਐਡੇ ਲੈਵਲ ਤੇ ਪਹੁੰਚ ਕੇ ਲੜਾਈ ਇਦਾਂ ਦੀ, ਇੱਕ ਦੂਜੇ ਦੂਸ਼ਣਬਾਜ਼ੀ, ਵੀ ਜੇ ਕੋਈ ਕਹਿ ਗਿਆ ਕਹਿ ਗਿਆ, ਜਸਟੀਫਿਕੇਸ਼ਨ ਵੀ ਕਾਹਦਾ ਦੇਣਾ? ਜਸਟੀਫਾਈ ਤਾਂ ਆਪਣੇ ਕਰਮ ਨਾਲ ਕਰਾਂਗੇ ਨਾ। ਜਿੱਦਾਂ ਇੱਕ ਛੋਟੀ ਜਿਹੀ ਲਾਈਨ ਆ, ਪਿਆਰ ਸਤਿਕਾਰ ਇੰਨਾ ਕਰੋ ਕਿ ਵੈਰ ਆਪੇ ਸ਼ਰਮਸਾਰ ਹੋ ਜਾਏ।
ਮਤਲਬ ਆਪਣੀ ਲਾਈਨ ਹੀ ਏਡੀ ਲੰਬੀ ਕਰ ਦੋ, ਜਵਾਬ ਦੇਣਾ ਹੀ ਨਹੀਂ, ਦੇਣਾ ਹੀ ਨਹੀਂ ਕਿਸੇ ਦਾ। ਜੇ ਕੋਈ ਉਟੰਕਣ ਕਰੂਗਾ, ਆਲੋਚਨਾ ਵੀ ਕਰੇਗਾ, ਨਹੀਂ ਦੇਣਾ ਉਹਨੂੰ। ਹੁਣ ਮੈਂ ਇੱਕ ਕਮੈਂਟ ਸੀ ਮੇਰੇ ਤੇ, ਕਈਆਂ ਨੇ ਕਿਹਾ ਡਰਾਮੇਬਾਜ਼। ਮੈਂ ਮੈਨੂੰ ਮੈਂ ਤਾਂ ਪੜ੍ਹਦਾ ਹੀ ਘੱਟ ਆ ਸੋਸ਼ਲ ਮੀਡੀਆ, ਪਰ ਮੈਨੂੰ ਦੱਸਿਆ, ਮੈਨੂੰ ਭੇਜਿਆ ਵੀ ਆ ਵੀ ਲਿਖਿਆ। ਮੈਂ ਕਿਹਾ ਡੀਐਚਓ ਸ਼ਿਪ 'ਚ ਡਰਾਮਾ ਦੇਖਿਆ ਮੇਰਾ, ਗਾਂਹ ਵੀ ਦਿਖਾਊਂਗਾ ਫਿਰ ਡਰਾਮਾ। ਜੇ ਡਰਾਮੇਬਾਜ਼ ਆ ਨਾ ਤਾਂ ਇਹ ਵੀ ਫਿਰ ਮੇਰਾ ਡਰਾਮਾ ਸੀ ਜਿਹੜਾ ਕੋਵਿਡ 'ਚ ਕੀਤਾ, ਉਹ ਵੀ ਮੇਰਾ ਡਰਾਮਾ ਸੀ। ਫਿਰ ਅਗਲੇ ਵੀ ਦੇਖ ਲਿਓ। ਜੇ ਮੈਨੂੰ ਅਕਾਲ ਪੁਰਖ ਮੈਨੂੰ ਮੇਰੀ ਬੁੱਧੀ ਟਿਕਾਈ ਰੱਖੇ, ਸੱਦ ਬੁੱਧੀ ਦਵੇ ਮੈਨੂੰ, ਦੇਹ ਸ਼ਿਵਾਵਰ ਮੋਹੇ ਇਹ ਹੈ ਸ਼ੁਭ ਕਰਮਨ ਤੇ ਕਬਹੂ ਨਾ ਟਰੂ, ਤੂੰ ਉਂਗਲ ਨਹੀਂ ਤੁਹਾਨੂੰ ਕਰਨ ਦਊਂਗਾ। ਅਕਾਲ ਪੁਰਖ ਮੇਰੇ ਤੇ ਮਿਹਰ ਰੱਖੇ, ਹੰਕਾਰ ਵੀ ਨਾ ਆਵੇ ਇਸ ਚੀਜ਼ ਦਾ, ਇਹ ਮੈਂ ਜ਼ਰੂਰ ਚਾਹੂੰਗਾ।
ਅੱਛਾ, ਅੰਤ ਦੇ ਵਿੱਚ ਇੱਕ ਸਵਾਲ ਹੈ ਮੇਰਾ। ਹੁਣ ਉਹ ਕੁਰਸੀ ਸੱਖਣੀ ਹੋ ਜਾਣੀ ਹੈ ਜਿੱਥੇ ਤੁਸੀਂ ਬੈਠ ਕੇ ਤੇ ਸਾਰਾ ਕੁਝ ਕਰ ਰਹੇ ਸੀ। ਹੁਣ ਉਦੋਂ ਤੱਕ ਜਦ ਤੱਕ ਤੁਹਾਡਾ ਮੋਟਿਵ ਪੂਰਾ ਨਹੀਂ ਹੁੰਦਾ, ਉਦੋਂ ਤੱਕ ਫੂਡ ਸੇਫਟੀ ਦੇ ਮਿਆਰ ਫਿਰ ਪਹਿਲਾਂ ਵਾਂਗ ਹੋ ਜੂਗੇ?
ਮੈਨੂੰ ਇਦਾਂ ਲੱਗਦਾ ਵੀ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ, ਫੂਡ ਸੇਫਟੀ ਨਾਲ ਮੇਰਾ ਬਹੁਤ ਜ਼ਿਆਦਾ ਪਿਆਰ। ਕੋਵਿਡ 'ਚ ਵੀ ਮੈਂ ਬਹੁਤ ਕੰਮ ਕੀਤਾ, ਉਹਨੂੰ ਵੀ ਨਹੀਂ ਮੈਂ ਕਦੀ ਭੁੱਲ ਸਕਦਾ। ਜੇ ਮੈਂ ਅੱਜ ਚਮਕ ਗਿਆ ਥੋੜਾ ਬਹੁਤ, ਲੋਕਾਂ ਨੇ ਮੈਨੂੰ ਬਹੁਤ ਪਿਆਰ ਦਿੱਤਾ, ਅਪਲੌਜ਼ ਬੜਾ ਮਿਲਿਆ, ਤਾਂ ਕੋਵਿਡ ਨੂੰ ਵੀ ਨਹੀਂ ਭੁੱਲਦਾ ਮੈਂ, ਤਾਂ ਉਹਦਾ ਵੀ ਥੈਂਕਫੁਲ ਕਰਦਾ ਕਰੋਨਾ ਵਾਇਰਸ ਦਾ। ਤੇ ਫੂਡ ਸੇਫਟੀ ਦਾ ਵਿੰਗ ਜਿਹੜਾ ਉਹਦਾ ਵੀ ਨਹੀਂ ਮੈਂ ਕਰਦਾ। ਮੈਂ ਚਾਹੂੰਗਾ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਮੈਂ ਚਾਹੂੰਗਾ ਵੀ ਮੈਨੂੰ ਰੱਬ ਇਦਾਂ ਦੀ ਸੇਵਾ ਦੇ ਦੇਗਾ, ਹਾਂ, ਜਿਹਦੇ 'ਚ ਮੈਂ ਉਹਨਾਂ ਦੇ ਕੰਮ 'ਚ ਦਖਲਅੰਦਾਜ਼ੀ ਕਰ ਸਕਾਂ, ਪੂਰਨ ਰੂਪ 'ਚ ਕਰ ਸਕਾਂ ਦਖਲਅੰਦਾਜ਼ੀ। ਅੱਗੇ ਜਿੱਦਾਂ ਮੈਂ ਜੇ ਮੈਂ ਚਾਹਾਂ ਜੋ ਫੂਡ ਸੇਫਟੀ ਦੇ ਪੈਰਾਮੀਟਰ ਵੀ ਇਦਾਂ ਲਾਗੂ ਹੋਣ, ਉਹ ਮੈਂ ਉਹਨਾਂ ਤੋਂ ਕਰਾਵਾਂ। ਔਰ ਕਮ ਸੇ ਕਮ ਮੈਂ ਚਾਹੂੰਗਾ ਵੀ ਮੈਂ ਇਦਾਂ ਰੱਬ ਮੈਨੂੰ ਬਖਸ਼ੇ ਵੀ ਇੱਕ ਜ਼ਿਲ੍ਹੇ ਤੱਕ ਨਾ ਸੀਮਿਤ ਰਹਾਂ। ਫਿਰ ਵੀ ਹੁਣ ਕੀ ਕਰੀਏ, ਜੇ ਮੱਧ ਪ੍ਰਦੇਸ਼ ਵੀ ਕਹਿਣ ਤਾਂ ਮੈਂ ਉੱਥੇ ਵੀ ਜਾ ਸਕਾਂ। ਮੈਨੂੰ ਰੱਬ ਇੰਨਾ ਸਕਸ਼ਮ ਬਣਾਵੇ ਔਰ ਮੈਂ ਲੋਕਾਂ ਲਈ ਇਹ ਫੂਡ ਸੇਫਟੀ ਦਾ ਜਿੱਥੋਂ ਇੰਨਾ ਮਿਲਿਆ, ਇਹ ਨਹੀਂ ਮੈਂ ਛੱਡਣਾ। ਹਾਂ, ਮੈਂ ਤਾਂ ਫੂਡ ਦਾ ਇਹ ਚਾਹੂੰਗਾ। ਅਜੇ ਤਾਂ ਮੈਂ ਸਾਰਿਆਂ ਨੂੰ ਕਹਿ ਦੇਣਾ, ਯਾਰ ਮੈਨੂੰ ਹੁਸ਼ਿਆਰਪੁਰ ਦੀ ਕੰਪਲੇਂਟ ਤਾਂ ਦੱਸੋ, ਉਹਦੀ ਨਾ ਬਾਹਰ ਦੀ ਨਾ ਦੱਸੋ। ਫਿਰ ਮੈਂ ਇਹ ਨਹੀਂ ਲੋਕਾਂ ਦਾ ਜਵਾਬ ਦੇਣਾ ਕਿਸੇ ਨੂੰ। ਹਾਂ ਹਾਂ,
ਡਾਕਟਰ ਸਾਹਿਬ, ਜੇ ਤੁਹਾਡਾ ਇਹੀ ਮੋਟਿਵ ਆ ਤਾਂ ਅਸੀਂ ਇਹੀ ਚਾਹਾਂਗੇ ਕਿ ਤੁਸੀਂ ਆਪਣੇ ਮੋਟਿਵ ਤੇ ਖਰੇ ਉਤਰੋ, ਤੁਸੀਂ ਹਰ ਇੱਕ ਚੀਜ਼ ਉਹ ਹਰ ਮੁਕਾਮ ਹਾਸਲ ਕਰੋ ਜਿਹਦੇ ਨਾਲ ਤੁਸੀਂ ਆਪਣੇ ਪੰਜਾਬ ਦੀ ਨੁਹਾਰ ਸਾਂਭ ਲਓ।
ਮੈਂ ਮੈਂ ਇੱਕ ਗੱਲ ਤੁਹਾਡੀ ਗੱਲ ਨੂੰ ਥੋੜਾ ਜਿਹਾ ਹੋਰ ਇਦਾਂ ਥੋੜਾ ਜਿਹਾ ਵਾਧਾ ਕਰ ਦੇਣਾ।
ਹੂੰ ਹੂੰ
ਮੈਂ ਕਹਿੰਦਾ ਹੁੰਨਾ ਵੀ ਤੁਸੀਂ ਜਿੱਦਾਂ ਹੁਣ ਮੇਰੇ ਲਈ ਪ੍ਰੇ ਕੀਤੀ ਹੈ, ਕਿਸੇ ਦੀ ਅਰਦਾਸ ਵਿਸ਼ ਕੀਤੀ ਆ, ਮੈਂ ਕਹਿੰਦਾ ਨਾ ਇਹਨੂੰ ਵਿਸ਼ ਨੂੰ ਇਦਾਂ ਕਰੋ, ਇਹਦੀ ਅਰਦਾਸ ਨੂੰ ਇਦਾਂ ਕਰ ਦਿਓ ਵੀ ਜੇ ਤਾਂ ਇਹ ਬੰਦਾ ਸੱਚੀ ਮੁੱਚੀ ਇਸੇ ਕਾਜ਼ ਲਈ ਆ ਰਿਹਾ, ਮੂਹਰੇ ਸੇਵਾ ਲਈ ਮੂਹਰੇ ਆ ਰਿਹਾ, ਤੇ ਅਕਾਲ ਪੁਰਖ ਇਹਨੂੰ ਸਫਲਤਾ ਦਵੀਂ, ਇਹਨੂੰ ਹਰ ਉੱਚੀ ਨੀਵੀਂ ਹਵਾ ਤੋਂ ਤੱਤੀ ਤੋਂ ਬਚਾ ਕੇ ਰੱਖੀ।
ਹੂੰ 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 ਹੂੰ
ਜੇ ਇਹ ਬੰਦਾ ਘਟੀਆ ਕੰਮ ਜਾਂ ਘਟੀਆ ਸੋਚ ਨਹੀਂ ਆ ਰਿਹਾ ਜਾਂ ਉਹ ਆਪਣਾ ਵਿਕਾਸ ਕਰਨ ਲਈ ਆ ਰਿਹਾ, ਤਾਂ ਫਿਰ ਫੇਲ ਹੋ ਜਾਏ।
ਹੂੰ ਇਹ ਗੱਲ ਬਿਲਕੁਲ ਸੱਚੀ ਹੈ। ਜੇ ਤੁਸੀਂ ਇਸੇ ਕਾਰਜ ਵਾਸਤੇ ਆ ਰਹੇ ਹੋ ਤਾਂ ਰੱਬ ਅੰਗ ਸੰਗ ਸਹਾਈ ਜ਼ਰੂਰ ਹੋਵੇਗਾ ਔਰ ਸਾਡੇ ਪੰਜਾਬ ਦੀ ਨੁਹਾਰ ਜ਼ਰੂਰ ਸੁਧਰੇਗੀ, ਖੁਸ਼ਹਾਲ ਪੰਜਾਬ ਬਣੇਗਾ। ਡਾਕਟਰ ਸਾਹਿਬ ਜ਼ਰੂਰ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੀ ਕੁਰਸੀ ਜਿਹੜੀ ਨੇ ਉਹ ਤਿਆਗਦੇ ਪਏ ਨੇ, ਪਰ ਕਿਸੇ ਵੱਡੇ ਮੋਟਿਵ ਦੇ ਵਾਸਤੇ। ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ, ਉਹ ਵੀ ਤੁਹਾਡੇ ਤੱਕ ਪਹੁੰਚਾਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.